ਹਾਂ, ਪਿੰਡ ਦਾ ਇਕੱਠ ਹੋਇਆ ਸੀ। ਹੂੰ, ਸਾਰੇ ਕਹਿੰਦੇ ਜਿਹੜਾ ਪਿੰਡ ਨੂੰ ਸਭ ਤੋਂ ਵੱਧ ਦਾਨ ਕਰੂਗਾ ਉਹਨੂੰ ਆਪਾਂ ਸਰਪੰਚ ਬਣਾਵਾਂਗੇ। ਬਸ ਤੇਰਾ ਪਿਓ ਫਿਰ ਗਿਆਰਾਂ ਲੱਖ ਨੂੰ ਹਾਂ ਕਰਿਆ ਆ।
ਡੈਡੀ ਜੀ, ਇਹ ਤਾਂ ਦਸਤੂਰ ਆ ਦੁਨੀਆ ਦਾ, ਖਾ ਪੀ ਕੇ ਇੱਧਰ ਲੱਤ ਮਾਰਦੇ ਨੇ ਟੂਹੇ 'ਚ।
ਕੱਲ ਨੂੰ ਮੈਨੂੰ ਹੋਰ ਕਿਤੇ ਵੀ ਜਾਣਾ ਪਿਆ ਕਰੂ, ਮੈਨੂੰ ਤਾਂ ਵੱਡੀ ਗੱਡੀ ਦੀ ਲੋੜ ਹੈ ਭਾਈ।
ਉਹ ਸਰਪੰਚੀ ਦੀ ਉਹ ਕੀ ਲੋੜ ਆ? ਮੈਂ ਤਾਂ ਤੁਹਾਨੂੰ ਐ ਨਹੀਂ ਸਮਝ ਆਉਂਦੀ ਮੇਰੀ ਗੱਲ।
ਸਰਪੰਚ ਤਾਂ ਮੈਂ ਬਣਨਾ ਹੀ ਬਣਨਾ, ਚਾਹੇ ਕੁਛ ਹੋ ਜੇ।
ਜਸ਼ਨ।
ਹਾਂਜੀ।
ਉਹ ਯਾਰ ਲਈ ਚਾਹ ਦਾ ਗਲਾਸ।
ਲਈ।
ਨਾਲੇ ਮੈਂ ਐ ਪੁੱਛਦਾ, ਮੈਂ ਪਟਿਆਲੇ ਜਾ ਕੇ ਆਉਣਾ, ਮੈਂ ਕਿਹਾ ਲਿਆਉਣਾ ਤਾਂ ਨਹੀਂ ਕੁਛ?
ਨਹੀਂ, ਲੈ ਕੇ ਤਾਂ ਕੁਛ ਨਹੀਂ ਆਉਣਾ। ਪਟਿਆਲੇ ਕੰਮ ਹੈ ਕੋਈ?
ਉਹ ਕੰਮ ਆ ਯਾਰ, ਤੈਨੂੰ ਦੱਸਿਆ ਤਾਂ ਹੈਗਾ ਸੀਗਾ, ਭੁੱਲ ਗਈ ਤੂੰ?
ਉਹ ਹਾਂ ਸੱਚ, ਪਟਿਆਲੇ ਤੋਂ ਤਾਂ ਕੁਛ ਨਹੀਂ ਮੰਗਾਉਣਾ, ਪਰ ਸੁਨਾਮ ਤੋਂ ਮੰਗਾਉਣਾ ਸੀਗਾ।
ਕੀ ਲੈ ਕੇ ਦੇਣਾ?
ਯਾਰ ਖੰਡ ਦੀ ਬੋਰੀ ਲੈ ਕੇ ਆਉਣ ਵਾਲੀ ਆ, ਖੰਡ ਖਤਮ ਹੋ ਗਈ।
ਫਿਰ ਖੰਡ ਦੀ ਬੋਰੀ ਜਸ਼ਨ ਐ ਕਰੂੰ, ਇੱਕ ਦੋ ਦਿਨਾਂ ਚ ਲਿਆ ਦੂੰ। ਅੱਜ ਤਾਂ ਮੈਂ ਮੋਟਰਸਾਈਕਲ ਲੈ ਕੇ ਜਾਊਂਗਾ।
ਕਿਉਂ, ਮੋਟਰਸਾਈਕਲ ਲੈ ਕੇ ਕਿਉਂ?
ਜਸ਼ਨ ਆ ਯਾਰ, ਜੇ ਗੱਡੀ ਤੇ ਜਾਊਂਗਾ, ਤੂੰ ਆਪ ਸੋਚ, ਹਜ਼ਾਰ ਪੰਦਰਾਂ ਸੌ ਦਾ ਤੇਲ ਖਾ ਜਾਊ ਗੱਡੀ, ਜਿਹੜਾ ਟੋਲ ਲੱਗੂ ਅੱਡ। ਮੋਟਰਸਾਈਕਲ ਤੇ ਮੈਂ ਦੋ ਸੌ ਚ ਮੁੜ ਆਊਂਗਾ, ਕਾਹਨੂੰ ਇੰਨਾ ਖਰਚਾ ਕਰਨਾਗਾ?
ਲੈ ਕਮਾਲ ਹੋਈ ਪਈ ਆ, ਐਨੀ ਦੂਰ ਤੁਸੀਂ ਮੋਟਰਸਾਈਕਲ ਤੇ ਜਾਓਗੇ?
ਜਸ਼ਨ ਫੇਰ ਕੀ ਹੁੰਦਾਗਾ?
ਜਸ ਤੁਸੀਂ ਵੀ ਨਾ ਬਾਹਲੇ ਕੰਜੂਸ ਹੋ।
ਉਹ ਯਾਰ ਕੰਜੂਸ ਦੀ ਗੱਲ ਨਹੀਂ ਜਸ਼ਨ, ਤੈਨੂੰ ਪਤਾ ਕਬੀਲਦਾਰੀ ਕਿਵੇਂ ਹੋਈ ਪਈ ਆ ਆਪਣੀ। ਹੁਣ ਜੇ ਮਾੜਾ ਮੋਟਾ ਸੁਧਾਰਨਾਗਾ, ਮਾੜਾ ਮੋਟਾ ਤਾਂ ਫਿਰ ਹੱਥ ਘੁੱਟ ਕੇ ਚੱਲਣਾ ਹੀ ਪਊਗਾ। ਜਿੱਥੋਂ ਪੈਸੇ ਬਚਦੇ ਨੇ ਉੱਥੋਂ ਤਾਂ ਬਚਾਈਏ।
ਚਲੋ ਮੰਨਣੀ ਤਾਂ ਤੁਸੀਂ ਹੈ ਨਹੀਂ, ਕਹੇ ਦਾ ਵੀ ਕੀ ਫਾਇਦਾ।
ਯਾਰ ਮੰਨਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਜਸ਼ਨ ਇਹ 'ਚ।
ਯਾਰ ਸਾਰਾ ਦਿਨ ਇੰਨੀ ਗਰਮੀ ਆ, ਐਡੀ ਦੂਰ ਕਿਵੇਂ ਕਰੋਗੇ ਸਫ਼ਰ ਮੋਟਰਸਾਈਕਲ ਤੇ?
ਉਹ ਠੀਕ ਆ, ਮੌਸਮ ਠੀਕ ਆ ਹੁਣ ਤਾਂ, ਐਡੀ ਨਹੀਂ ਕੋਈ ਗੱਲ।
ਚਲੋ ਮਰਜ਼ੀ ਆ ਤੁਹਾਡੀ।
ਕਾਹਨੂੰ ਟੈਨਸ਼ਨ ਲੈਨੀ ਆ? ਤੂੰ ਆਪ ਸੋਚ, ਉੱਥੇ ਮੈਂ ਪੰਦਰਾਂ ਸੌ ਦੋ ਹਜ਼ਾਰ ਇਕੱਲਾ ਗੱਡੀ ਗੱਡੀ ਤੇ ਆਉਣ ਜਾਣ ਦਾ ਲੱਗ ਜੂ ਮੇਰਾ, ਇੱਥੇ ਲੱਗੂ ਦੋ ਸੌ ਰੁਪਈਆ। ਇੰਨੇ ਪੈਸੇ ਤਾਂ ਮੇਰਾ ਕੰਮ ਹੋ ਜੂ ਉੱਥੇ, ਜਿੰਨੇ ਮੈਂ ਇਕੱਲੇ ਰਾਹ ਰਾਹ ਦੇ ਲਾ ਦੂੰਗਾ।
ਫਿਰ ਇਹ ਤੋਂ ਚੰਗਾ ਤਾਂ ਬੱਸ ਤੇ ਹੀ ਵਗ ਜਾਓ ਤੁਸੀਂ।
ਉਹ ਯਾਰ ਬੱਸ ਤੇ ਉੱਥੇ ਜਾ ਕੇ ਆਟੋਆਂ ਦੇ ਭਕਾਈ ਕਰਨੀ ਪੈਂਦੀ ਆ ਫਿਰ। ਵਕਤ ਤਾਂ ਮੈਂ ਬੱਸ ਤੇ ਵੀ ਜਾਵਾਂ।
ਚਲੋ ਚਾਹ ਬਹਿ ਕੇ ਪੀ ਲਓ ਫਿਰ ਤੁਸੀਂ।
ਨਾਲੇ ਜਸ਼ਨ, ਹੋਰ ਤਾਂ ਕੋਈ ਨਹੀਂ ਸੋਚਦਾ, ਆਪਾਂ ਨੂੰ ਤਾਂ ਸੋਚਣਾ ਹੀ ਪਊ ਨਾ। ਆਪਾਂ ਨੂੰ ਪਤਾ ਆਪਾਂ ਉਹਦੀ ਕਬੀਲਦਾਰੀ ਕਿਵੇਂ ਸਹੀ ਕਰਨੀ ਹੈਗੀ।
ਇਹ ਤਾਂ ਹੈ ਜੱਸ।
ਚੱਲ ਮੇਰੇ ਬੂਟ ਕੱਢ ਦੇ ਯਾਰ, ਨਾਲੇ ਕਿੱਥੇ ਰੱਖਿਆ ਉਹ?
ਉਹ ਨਹੀਂ, ਉਹ ਠੀਕ ਹੈ, ਠੀਕ ਹੈ ਯਾਰ, ਮੇਰੀ ਇੱਕ ਗੱਲ ਸੁਣ ਲੈ, ਮੈਂ ਜਿਹੜਾ ਕਹਿਤਾ ਨਾ ਮੈਂ ਉਸ ਤੇ ਪੱਕਾ, ਤੈਨੂੰ ਦੱਸਤਾ। ਹਾਂ, ਉਹ ਯਾਰ ਜਦੋਂ ਮੈਂ ਕਹਿ ਹੀ ਦਿੱਤਾ ਵੀ ਦਸ ਲੱਖ ਮੈਂ ਲਾਉਣਾ, ਹਾਂ, ਉਹ ਫਿਰ ਕੋਈ ਆ ਕੇ ਬਰਾਬਰ ਲਾਵੇ ਤਾਂ ਸਹੀ। ਜੇ ਕੋਈ ਮੇਰੇ ਨਾਲ ਵੱਧ ਲਾਊਗਾ ਉਹ ਬਣ ਜੂ ਸਰਪੰਚ, ਨਹੀਂ ਤਾਂ ਬਾਈ ਮੈਂ ਸਰਪੰਚੀ ਛੱਡਣੀ ਨਹੀਂ, ਚਾਹੇ ਮੇਰਾ ਗਿਆਰਾਂ ਲੱਗ ਜੇ, ਤੈਨੂੰ ਦੱਸਤਾ ਮੈਂ। ਹਾਂ, ਉਹ ਗਿਆਰਾਂ ਲੱਖ ਮੇਰੇ ਵਾਸਤੇ ਕੋਈ ਬਾਹਲਾ ਨਹੀਂ ਯਾਰ, ਤੈਨੂੰ ਦੱਸਾਂ। ਹਾਂ ਹਾਂ, ਉਹ ਨਾਲੇ ਮੈਂ ਮੇਰੀ ਗੱਲ ਸੁਣ, ਆ ਜਦੋਂ ਤੁਸੀਂ ਵੋਟਾਂ 'ਚ ਹੁੰਦੇ ਸੀ, ਖੜੇ ਹੁੰਦੇ ਸੀ, ਮੈਂ ਤੁਹਾਨੂੰ ਕਿੰਨੇ ਕਿੰਨੇ ਪੈਸੇ ਦਿੰਦਾ ਸੀ ਬਈ?
ਹੈਂ? ਹਾਂ ਹਾਂ ਠੀਕ ਹੈ, ਚੱਲ ਬਸ ਮੈਂ ਪੱਕਾ, ਠੀਕ ਹੈ।
ਕਿਹਦੀ ਗੱਲ ਕਰੀ ਜਾਂਦਾ?
ਉਹ ਮੈਂ ਸਰਪੰਚ ਬਣਨ ਲੱਗਿਆ।
ਸੱਚੀ ਸਰਪੰਚ?
ਹਾਂ, ਉੱਥੇ ਪਤਾ ਕੀ ਹੈ, ਹੁਣ ਇਕੱਠ ਹੋਇਆ ਸੀਗਾ, ਕੋਈ ਕਹੇ ਮੈਂ ਆਹ ਕਰ ਦੂੰ, ਕੋਈ ਕਹੇ ਮੈਂ ਆਹ ਕਰ ਦੂੰ।
ਹੂੰ ਹੂੰ
ਮੈਂ ਕਿਹਾ ਮੈਂ ਆਹ ਸਾਰੇ ਕੰਮ ਕਰਦਾ, ਨਾਲੇ ਦਸ ਲੱਖ ਰੁਪਇਆ ਲਾਉਣਾ। ਉੱਥੇ ਕੋਈ ਬੋਲਿਆ ਨਹੀਂ ਬਰਾਬਰ ਵੀ ਮੈਂ ਕਿੰਨੇ ਲਾਉਣਾ ਜਾਂ ਮੈਂ ਆਹ ਕੰਮ ਕਰ ਦੂੰ।
ਅੱਛਾ,
ਹੁਣ ਮਗਰੋਂ ਮੈਨੂੰ ਮੁੰਡੇ ਦਾ ਫੋਨ ਆਇਆ ਸੀ, ਉਹ ਮੈਂ ਕਿਹਾ ਚਾਹੇ ਮੇਰਾ ਦਸ ਦਾ ਗਿਆਰਾਂ ਲੱਗ ਜੇ, ਪਰ ਸਰਪੰਚ ਮੈਂ ਬਣਨਾ ਐਤਕੀ।
ਆ ਤਾਂ ਵਾਲੀ ਵਧੀਆ ਗੱਲ ਕੀਤੀ। ਜੇ ਤੁਸੀਂ ਸਰਪੰਚ ਬਣ ਗਏ ਨਾ, ਲੋਕ ਮੈਨੂੰ ਸਰਪੰਚਣੀ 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 ਕਿਹਾ ਕਰਨਗੇ। ਮੇਰੇ ਅੱਗੇ ਪਿੱਛੇ ਮੋਹਰੇ ਇੱਧਰ ਉੱਧਰ ਦੇਖੀ, ਹਾਏ ਸਰਪੰਚਣੀ।
ਓਏ ਤੂੰ ਹੁਣ ਤੂੰ ਗੱਲ ਸੁਣ ਲੈ,
ਜਦੋਂ ਤੁਹਾਡਾ ਟਾਈਮ ਨਹੀਂ ਲੱਗਿਆ ਕਰਨਾ ਨਾ ਫੈਸਲੇ ਕਰਾਉਣ ਦਾ, ਫਿਰ ਮੈਂ ਅਜਿਹਾ ਕਰਨਾ ਫੈਸਲੇ ਕਰਾਉਣ ਮੈਂ ਮੈਂ ਆਉਣੀ ਆ, ਸਰਪੰਚ ਸਾਹਿਬ ਦਾ ਟਾਈਮ ਨਹੀਂ ਹੈਗਾ। ਪਰ ਆਪਾਂ
ਉਹ ਊਂ ਹੀ ਨਾ ਕਹਿ, ਮੇਰੀ ਗੱਲ ਸੁਣ, ਤੂੰ ਤਾਂ ਤੇਰੀ ਆਦਤ ਦਾ ਮੈਨੂੰ ਪਤਾ, ਤੂੰ ਤਾਂ ਊਂ ਵੀ ਕਹਿ ਦਿਆ ਕਰੇਂਗੀ ਵੀ ਸਰਪੰਚ ਸਾਹਿਬ ਘਰੇ ਨਹੀਂ ਤੇ ਚਲੋ ਮੈਂ ਆਉਣੀ ਆ।
ਮੈਂ ਤਾਂ ਊਂ ਵੀ ਕਹਿ ਦਿਆ ਕਰਨਾ, ਸਰਪੰਚ ਭਾਵੇਂ ਪਊਆ ਪੀ ਕੇ ਪਿਆ ਹੋਵੇ, ਮੈਂ ਕਹਿ ਦਿਆ ਕਰਨਾ ਜੀ ਉਹ ਬਿਜੀ ਆ।
ਓਏ ਆਪ ਓਏ ਆਪਾਂ ਉਹ ਵਾਲੀ ਕੀ ਗੱਲ ਕਰਦੀ ਆ ਤੂੰ?
ਓਹੋ ਚੱਲ ਪਰਦੇ 'ਚ, ਇਹ ਮੈਂ ਕਿਹੜਾ ਲੋਕਾਂ ਸਾਹਮਣੇ ਕਹਿੰਦੀ ਆ, ਤਾਂ ਪਰਦੇ ਦੀ ਗੱਲ।
ਹੈਂ, ਤੂੰ ਤਾਂ ਐਂ ਬੋਲੀ ਜਾਂਦੀ ਆ ਤੂੰ।
ਅੱਛਾ ਮੇਰੀ ਗੱਲ ਸੁਣ, ਆਪਾਂ ਦਸ ਗਿਆਰਾਂ ਲੱਖ ਰੁਪਈਆ ਦੇਵਾਂਗੇ ਕਿੱਥੋਂ?
ਉਹ ਲੈ, ਉਹ ਦੇਣਾ ਕਿੱਥੋਂ ਹੈ? ਆੜਤੀਏ ਤੋਂ ਲਵਾਂਗੇ, ਆੜਤੀਏ ਕਿ ਆਪਾਂ ਨੂੰ ਜਵਾਬ ਦਿੰਦਾ ਹੈ।
ਹਾਂ ਇਹ ਤਾਂ ਹੈ, ਜਿੱਥੇ ਪਹਿਲਾਂ ਇੰਨੇ ਸਰ ਚੜੇ ਹੋਏ ਨੇ ਨੋਟ, ਉੱਥੇ ਹੋਰ ਫੜ ਲਾਂਗੇ, ਹੋਰ ਚੜ੍ਹ ਜੂ ਗਿਆਰਾਂ ਲੱਖ ਰੁਪਈਆ। ਐਂ ਕਰਦੀ ਹਾਂ ਮੈਂ ਸੂਟ ਲੈ ਕੇ ਆਉਣੀ ਪੰਜ ਸੱਤ, ਮੈਂ ਤਾਂ ਪਹਿਲਾਂ ਹੀ ਸੂਟਾਂ ਵਾਲੀ ਨਾਲ ਗੱਲ ਕਰਕੇ ਹਟੀ ਹਾਂ ਵੀ ਪੰਜ ਸੱਤ ਸੂਟ ਲੈਣ ਆਉਣ ਲੱਗੀ ਹਾਂ, ਪੰਜ ਸੱਤ ਹੁਣ ਹੋਰ ਫੜ ਲੈਂਦੀ ਹਾਂ। ਅਕਸਰ ਨੂੰ ਮੈਂ ਲੋਕਾਂ ਦੇ ਘਰਾਂ 'ਚ ਵੋਟਾਂ ਮੰਗਣ ਜਾਣਾ, ਪੁਰਾਣੇ ਸੂਟ ਪਾ ਕੇ ਥੋੜ੍ਹੀ ਜਾਊਂਗੀ।
ਚੱਲ ਇਹ ਤਾਂ ਤੇਰੀ ਗੱਲ ਹੈਗੀ ਸਹੀ, ਨਾਲੇ ਮੇਰੇ ਵਾਸਤੇ ਵੀ ਪੰਜ ਸੱਤ ਕੁੜਤੇ ਪਜਾਮੇ ਸਮਿਆ ਦੇ, ਮੈਨੂੰ ਕੱਪੜਾ ਲੀੜਾ ਵਧੀਆ ਲੈ ਕੇ ਦੇਈਂ। ਹੁਣ ਜੇ ਮੈਂ ਲੀਡਰ ਦੇ ਪਾਇਆ ਹੁੰਦਾ ਨਾ, ਉਹੇ ਜਿਹੇ ਚਾਹੀਦੇ ਕੁੜਤੇ ਪਜਾਮੇ।
ਫਿਕਰ ਨਾ ਕਰ, ਸਭ ਕੁਛ ਲਿਆਉਂਗੀ।
ਬਸ ਐਂ ਹੋਵੇ ਵੀ ਟਣਾ ਟਣ ਵੀ ਸਰਪੰਚ ਚੱਲਿਆ, ਸਰਪੰਚ ਦੀ ਟੌਰ ਠੀਕ ਹੈ। ਉਹ ਬਾ ਬਸ ਬਾਲੇ ਨਖਰੇ ਨਾ ਕਰ ਹਜੇ ਤੂੰ, ਮੇਰੀ ਗੱਲ ਸੁਣਨਾ, ਪੈਂਡਾ ਬਹੁਤ ਲੰਮਾ ਹੈ ਸਰਪੰਚੀ ਦਾ।
ਨਾਲੇ ਜਦ ਗਿਆਰਾਂ ਲੱਖ ਰੁਪਈਏ ਚ ਪਿੰਡ ਨੂੰ ਦੇਣਾ, ਆਪਾਂ ਤਾਂ ਸਰਪੰਚ ਬਣਾਂਗੇ ਬਣਾਂਗੇ। ਨਾਲੇ ਜਦ ਜਿੱਦ ਨੂੰ ਜਿੱਦ ਹੋ ਗਈ, ਫੇਰ ਤਾਂ ਭਾਵੇਂ ਅੱਧਾ ਕਿੱਲਾ ਵੇਚਣਾ ਪਵੇ, ਅੰਗੂਠੇ ਲਾਉਣੇ ਪੈਣ, ਤਾਂ ਵੀ ਕਰਾਂਗੇ।
ਉਹ ਜਿੱਦ ਪਿੱਛੇ ਦਾ ਜੱਟ ਬਹੁਤ ਕੁਛ ਕਰ ਦਿੰਦੇ ਨੇ। ਹੈਂ, ਸਰਪੰਚੀ ਕਿਤੇ ਕੋਈ ਥੋੜੀ ਮੋਟੀ ਚੀਜ਼ ਹੈ?
ਡੈਡੀ ਜੀ, ਕੌਣ ਲਈ ਜਾਂਦਾ ਸਰਪੰਚੀ?
ਓਏ ਪੁੱਤ ਮੈਂ
ਤੇਰਾ ਡੈਡੀ।
ਤੁਸੀਂ?
ਹਾਂ, ਪਿੰਡ ਦਾ ਇਕੱਠ ਹੋਇਆ ਸੀ, ਹੂੰ ਸਾਰੇ ਕਹਿੰਦੇ ਜਿਹੜਾ ਪਿੰਡ ਨੂੰ ਸਭ ਤੋਂ ਵੱਧ ਦਾਨ ਕਰੂਗਾ ਉਹਨੂੰ ਆਪਾਂ ਸਰਪੰਚ ਬਣਾਵਾਂਗੇ।
ਹਾਂ ਪੁੱਤ,
ਬਸ ਤੇਰਾ ਪਿਓ ਫਿਰ ਗਿਆਰਾਂ ਲੱਖ ਨੂੰ ਹਾਂ ਕਰਿਆ ਆ।
ਗਿਆਰਾਂ ਲੱਖ?
ਹਾਂ ਕਿਉਂ, ਕੀ ਹੋਇਆ?
ਹਾਂ ਪੁੱਤ।
ਮੰਮੀ ਜੀ, ਇੰਨੇ ਪੈਸੇ ਕਿੱਥੋਂ ਆਉਣਗੇ?
ਆੜਤੀਏ ਕੋਲੋਂ
ਉਹ ਲੈ ਪੁੱਤ, ਪਹਿਲਾਂ ਪੈਸਾ ਕਿੱਥੋਂ ਆਉਂਦਾ? ਪਹਿਲਾਂ ਵੀ ਆਪਾਂ ਆੜ੍ਹਤੀਏ ਤੋਂ ਲੈ ਕੇ ਆਉਂਦੇ ਕਿ ਨਹੀਂ ਲੈ ਕੇ ਆਉਂਦੇ?
ਹੋਰ ਫਸਲ ਚ ਕਟਾਈ ਜਾਵਾਂਗੇ।
ਫਸਲ 'ਚ ਕੱਟੇ ਜਾਣਗੇ ਪੁੱਤ, ਇਹਦੇ 'ਚ ਕੀ ਗੱਲ ਹੈ?
ਡੈਡੀ ਜੀ, ਕਿੱਥੇ ਪੂਰਾ ਹੋਊਗਾ ਗਿਆਰਾਂ ਲੱਖ ਰੁਪਇਆ?
ਉਹ ਦੋ ਚੌਂ ਸਾਲਾਂ ਨੂੰ ਜਦੋਂ ਤੱਕ ਸਰਪੰਚ ਹੀ ਮੁੱਕਣੀ ਆ, ਪੈਸੇ ਪੂਰੇ ਹੋ ਜਾਣਗੇ।
ਓਏ ਹੈਂ,
ਡੈਡੀ ਜੀ, ਆਪਾਂ ਕੀ ਲੈਣਾ ਸਰਪੰਚੀ ਤੋਂ? ਚੰਗਾ ਭਲਾ ਆਪਣਾ ਘਰ ਚੱਲਦਾ।
ਲੈ, ਪਿੰਡ ਦੀ ਚੌਧਰ ਕੌਣ ਛੱਡਣਾ ਚਾਹੁੰਦਾ ਹੁੰਦਾ?
ਪੁੱਤ ਮੇਰੀ ਗੱਲ ਸੁਣ ਪੁੱਤ, ਜਿੱਥੇ ਆ ਕੇ ਨਾ ਨੱਕ ਦਾ ਸਵਾਲ ਹੋ ਜੇ, ਉੱਥੇ ਨਹੀਂ ਫਿਰ ਪਿੱਛੇ ਹਟਿਆ ਜਾਂਦਾ ਬੇਟਾ।
ਡੈਡੀ ਜੀ, ਜਿੱਥੇ ਘਰ ਲੱਗਣ ਨੂੰ ਥਾਂ ਹੋਵੇ ਨਾ, ਪਿੱਛੇ ਹਟਣਾ ਹੀ ਪੈਂਦਾ ਉੱਥੇ।
ਲੈ, ਤੁਸੀਂ ਵੀ ਪਿੰਡ 'ਚ ਸਰਪੰਚ ਦੇ ਨੌ ਪੁੱਤ ਕਹਾਉਂਗੇ, ਤੁਹਾਨੂੰ ਜਮਾ ਹੀ ਟੌਰ ਦਾ ਹੈ ਨਹੀਂ। ਟੌਰ ਕਿੰਨੀ ਬਣੂਗੀ? ਮੈਂ ਸਰਪੰਚ ਨਹੀਂ, ਤੁਸੀਂ ਸਰਪੰਚ ਦੇ ਨੌ ਪੁੱਤ। ਚੁੱਪ ਕਰ, ਤੇਰੇ ਡੈਡੀ ਨੂੰ ਵੋਟਾਂ ਤੇ ਖੜ ਲੈਣ ਦੇ, ਜਿੱਤ ਵੀ ਜਾਣਾ ਇਹਨੇ।
ਮੰਮੀ ਜੀ, ਤੁਸੀਂ ਕਿਉਂ ਕਮਲੇ ਹੋਏ ਹੋ? ਕਿਉਂ ਤੁਹਾਡੀ ਅਕਲ ਤੇ ਪੜਦਾ ਪਿਆ? ਲੋਕ ਤਾਂ ਉਂਗਲਾਂ ਲਾਉਣ ਵਾਲੇ ਹੁੰਦੇ ਨੇ, ਕਰਕੇ ਮਗਰੋਂ ਸਰਪੰਚੀ ਖੜੀ, ਮਗਰ ਆਪ ਪਿੱਛੇ ਹੋਰ ਨੂੰ ਵੋਟਾਂ ਪਾ ਦੇਣਗੇ।
ਸਰਬਸੰਮਤੀ ਹੋਣੀ ਆ, ਹੁਣ ਕਾਗਜ਼ ਤਾਂ ਸਰਪੰਚੀ ਵਾਸਤੇ ਭਰਨੇ ਹੀ ਪੈਣੇ ਆ, ਵੀਡੀਓ ਦਫ਼ਤਰ ਤਾਂ ਜਾਣਾ ਹੀ ਪੈਣਾ।
ਉਹ ਪਹਿਲਾਂ ਹੀ ਕਹਿੰਦੇ ਨੇ ਸਰਬਸੰਮਤੀ ਕਰਾਂਗੇ, ਮਗਰੋਂ ਸਾਰੇ ਪੂੰਛਾਂ ਚੱਕ ਜਾਣਗੇ।
ਉਹ ਨਹੀਂ ਪੁੱਤ, ਉੱਥੇ ਗੱਲ ਹੀ ਇਹ ਹੋਈ ਹੈ ਹਾਂ, ਉੱਥੇ ਗੱਲ ਹੀ ਇਹ ਹੋਈ ਹੈ ਵੀ ਤੁਹਾਨੂੰ ਸਰਬਸੰਮਤੀ ਨਾਲ ਚੁਣਾਂਗੇ।
ਬੇ ਗਿਆਰਾਂ ਲੱਖ ਰੁਪਈਆ ਪਹਿਲਾਂ ਦੇਣਾ।
ਮੈਂ ਉੱਥੇ ਪੈਸਾ ਤਾਂ ਕਹਤਾ ਵੀ ਭਾਈ ਮੈਂ ਇੰਨੇ ਲੱਖ ਲਾਉਣਾ, ਤੇ ਹੁਣ ਬੋਲੋ ਜੇ ਕੋਈ ਤੁਹਾਡੇ ਚ ਲਾਉਂਦਾ ਤਾਂ ਤੁਸੀਂ ਬਣ ਜਾਓ ਸਰਪੰਚ।
ਡੈਡੀ ਜੀ, ਤੁਹਾਨੂੰ ਕੀ ਲੋੜ ਆ ਸਰਪੰਚੀ ਕਰਨ ਦੀ? ਨਾਲੇ ਸਰਪੰਚੀ ਕਿਸੇ ਨੂੰ ਰਾਸ ਆਈ ਅੱਜ ਤੱਕ?
ਦੇਖ ਓਏ ਪੁੱਤ, ਰਾਸ ਆਉਂਦੀ ਕਿਉਂ ਨਹੀਂ, ਰਾਸ ਆਉਂਦੀ ਕਿਉਂ ਨਹੀਂ?
ਲੈ,
ਆਪਾਂ ਕੋਈ ਮਾੜੇ ਕੰਮ ਕਰਨੇ ਆ?
ਬੰਦਾ ਗੜਸ ਵਾਲਾ ਚਾਹੀਦਾ, ਬੰਦਾ ਗੜਸ ਵਾਲਾ ਚਾਹੀਦਾ। ਸਰਪੰਚੀ ਤਾਂ ਜੁੱਤੀ ਦੇ ਜ਼ੋਰ ਨਾਲ ਹੁੰਦੀ ਆ, ਭਲਾ ਮਾਨਸ ਬੰਦਾ ਨਹੀਂ ਸਰਪੰਚੀ ਕਰ ਸਕਦਾ। ਸਰਪੰਚੀ ਤਾਂ ਸਾਡੇ ਵਰਗੇ ਚੁਸਤ ਚਲਾਕ ਕਰ ਸਕਦੇ ਆ।
ਹਾਂ
ਮੰਮੀ, ਤੁਸੀਂ ਘਰ ਨਾ ਮੁੱਦਾ ਕਰਾ ਲਿਓ ਐਵੇਂ ਸਰਪੰਚੀ ਦੇ ਚੱਕਰ 'ਚ।
ਲੈ, ਬਣਨਗੇ ਵੀ ਸਰਪੰਚੀ ਚੋਂ ਨੋਟ, ਫੇਰ ਜੇ ਗਿਆਰਾਂ ਲਾਵਾਂਗੇ ਤਾਂ ਬਾਈ ਬਣੂਗਾ ਵੀ।
ਓਏ ਪੁੱਤ, ਓ ਪੁੱਤ, ਓ ਕੁਲਦੀਪ ਮੇਰੀ ਗੱਲ ਸੁਣ, ਉਹ ਲੋਕ ਭਾਈ ਇੰਨੀਆਂ ਦਾਰੂਆਂ ਦੱਪੇ ਪਿਆ ਕੇ ਸਰਪੰਚ ਬਣਦੇ ਆ, ਤੇ ਆਪਾਂ ਨੂੰ ਤਾਂ ਉਹ ਸਿੱਧਾ ਹੀ ਬਣਾਉਂਦੇ ਨੇ, ਆਪਾਂ ਕਿਹੜਾ ਕੋਈ ਦਾਰੂ ਦੱਪਾ ਪਿਆਉਣਾ?
ਹੋਰ
ਡੈਡੀ, ਇਹ ਕਾਹਦੀ ਸਰਬਸੰਮਤੀ ਆ ਵੀ ਪਹਿਲਾਂ ਪੈਸੇ ਦੇ ਦਿਓ?
ਜਦੋਂ ਭਾਈ ਪਿੰਡ ਤੇ ਲਾਉਣੇ ਨੇ ਉਹ।
ਪਿੰਡ ਵੱਲੋਂ ਤਾਂ ਜੇ ਸਰਪੰਚ ਬਣੂ, ਗ੍ਰਾਂਟ ਆ, ਕੋਈ ਚੱਜ ਦੇ ਕੰਮ ਕਰ, ਸਾਰਾ ਕੁਝ ਹੋ ਜਾਂਦਾ, ਪੈਸੇ ਕਿਉਂ ਦੇਣੇ ਆ ਤੁਸੀਂ?
ਦੇਖ ਪੁੱਤ, ਤੇਰੇ ਡੈਡੀ ਨੇ ਜ਼ਬਾਨ ਦੇਤੀ ਤਾਂ ਦੇਤੀ, ਬਸ ਮੈਂ ਕਿਹਾ ਆ।
ਹਾਏ, ਇਹਦੇ ਖਾਨੇ ਨਹੀਂ ਪੈਂਦੀ। ਆ ਵੀ ਤੈਨੂੰ ਤੇਰੇ ਬਾਪ ਦੇ ਜ਼ੁਬਾਨ ਦਾ ਮੁੱਲ ਦਾ ਹੀ ਨਹੀਂ ਪਤਾ ਹੈਗਾ।
ਹਾਂ
ਉਹ ਹੁਣ ਜਵਾਨ ਕਰਿਆ ਆ ਐਨੇ ਸਾਰੇ ਪਿੰਡ ਦੇ ਵਿੱਚ।
ਉਹ ਪੁੱਤ, ਜ਼ਬਾਨ ਦਾ ਕੋਈ ਮੁੱਲ ਹੁੰਦਾ, ਤੇ ਨਾਲੇ ਇੰਨੇ ਇਕੱਠ ਦੇ ਵਿੱਚ ਜਦੋਂ ਮੇਰਾ ਨਾਂ ਲੈਤਾ, ਮੈਂ ਕਿਵੇਂ ਕਹਿ ਦਿੰਦਾ ਵੀ ਮੈਂ ਨਹੀਂ ਬਣਦਾ ਭਾਈ।
ਲੈ, ਬੰਦਾ ਤਾਂ ਉਹੀ ਫੁੱਲ ਜਾਂਦਾ।
ਹਾਂ ਹੁਣ ਪੁੱਤ ਇਹੀ ਹੈ, ਤੁਸੀਂ ਵੀ ਸਮਾਂ ਸਾਥ ਦਿਓ ਦੋਨੇ।
ਚੱਲ ਕੋਈ ਨਹੀਂ, ਜਵਾਕ ਨੇ ਸਮਝ ਨਹੀਂ ਲੱਗਦੀ, ਤੁਰ ਪੈਣਗੇ ਨਾਲ ਆਪਣੇ।
ਉਹ ਚੱਲ ਕੋਈ ਨਾ।
ਤੁਸੀਂ ਜੱਸ ਨਾਲ ਸਲਾਹ ਕਰ ਲਓ, ਉਹਨੂੰ ਤਾਂ ਆ ਜਾਣ ਦੋ।
ਕੋਈ ਨਹੀਂ, ਜੱਸ ਨਾਲ ਵੀ ਕਰ ਲਵਾਂਗੇ।
ਉਹ ਪੁੱਤ ਉਹਨੂੰ ਕੀ ਪੁੱਛਣਾ ਬੇਟਾ, ਉਹਨੂੰ ਕੀ ਪੁੱਛਣਾ?
ਉਹ ਨਹੀਂ, ਪੁੱਛਾਂਗੇ ਪੁੱਛਾਂਗੇ ਆਪਾਂ।
ਉਹ ਚਲੋ ਘਰੇ ਆਊ, ਆਪਾਂ ਗੱਲ ਕਰ ਲਾਂਗੇ।
ਉਹ ਪਤਾ ਕੀ, ਉਹਨੂੰ ਵੀ ਬਾਲੇ ਮੁੰਡੇ ਜਾਣਦੇ ਨੇ।
ਚੱਲ ਹੁਣ ਮੇਰੀ ਗੱਲ ਸੁਣ, ਮੈਂ ਦੋ ਚਾਰ ਜਣਿਆਂ ਦੇ ਕੋਲੇ ਜਾਣਾਗਾ, ਮੈਨੂੰ ਜਾਣ ਦੇ ਤੂੰ, ਠੀਕ ਹੈ?
ਚੱਲ ਜਾ ਨਾਲ ਚੱਲਾਂ ਮੈਂ ਵੀ ਫਿਰ।
ਹਾਂ ਉਹ ਬੱਸ ਤੂੰ ਬਾਅਦ ਚ ਜਾਈ।
ਅੱਛਾ ਚੱਲ, ਮੈਂ ਬੁੜੀਆਂ ਕੋਲ ਜਾ ਆਉਂਗੀ, ਬੁੜੀਆਂ ਕੋਲ ਪਿੰਡ ਚ ਗੇੜਾ ਮਾਰ ਆਉਂਗੀ ਜਸ਼ਨ ਨੂੰ ਨਾਲ ਲੈ ਕੇ।
ਜਾਇਆ ਜਾਇਆ ਮਾਰਿਆ ਮਾਰਿਆ ਮਾਰਿਆ।
ਚੰਗਾ ਕੁੜੇ, ਚਾਹ ਬਣਾ ਦੇ, ਫਿਰ ਮੈਂ ਜਾਨੀ ਆ।
ਪੈਸੇ ਤਾਂ ਹਲੇ ਪਹਿਲਾਂ ਵਾਲੀ ਨਹੀਂ ਉਤਰੇ, ਇਹਨਾਂ ਨੇ ਹੋਰ ਫਾਹੇ ਟੰਗ ਤਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਲੈਣਾ ਇਹ ਸ਼ੋਸ਼ੇਬਾਜ਼ੀਆਂ ਤੋਂ। ਪਤਾ ਨਹੀਂ ਕਿਹਦੀਆਂ ਉਂਗਲਾਂ ਤੇ ਚੜੇ ਨੇ। ਲੋਕ ਤਾਂ ਹੈ ਹੀ ਘਰ ਨੂੰ ਅੱਗ ਲਾਉਣ ਵਾਲੇ ਨੇ, ਇਹ ਪਤਾ ਨਹੀਂ ਕਿਉਂ ਨਹੀਂ ਸਮਝਦੇ।
ਜਸ ਆ ਗਏ ਤੁਸੀਂ?
ਆ ਗਿਆ ਯਾਰ।
ਮੈਂ ਪਾਣੀ ਲੈ ਕੇ ਆਉਂਦੀ ਹਾਂ।
ਪਾਣੀ ਪੂਣੀ ਛੱਡ ਜਸ਼ਨ, ਪਹਿਲਾਂ ਬੈਠ, ਮੈਨੂੰ ਇੱਕ ਗੱਲ ਦੱਸ।
ਹਾਂਜੀ।
ਮੈਂ ਨਾ ਪਿੰਡ 'ਚ ਇੱਕ ਦੋ ਜਣਿਆਂ ਨੇ ਰੋਕ ਕੇ ਪੁੱਛਿਆ ਵੀ ਤੇਰਾ ਡੈਡੀ ਸਰਪੰਚੀ 'ਚ ਖੜਾ ਹੋ ਰਿਹਾ ਹੈਗਾ, ਕੋਈ ਘਰੇ ਗੱਲਬਾਤ ਹੋਈ ਹੈ ਇਹ ਜੀ?
ਕੀ ਦੱਸਾਂ ਹੁਣ ਮੈਂ ਤੁਹਾਨੂੰ, ਬਹੁਤ ਕੁਝ ਹੋਇਆ ਘਰੇ।
ਕੀ ਹੋਇਆ?
ਯਾਰ ਡੈਡੀ ਤਾਂ ਮੰਨਦੇ ਹੀ ਨਹੀਂ, ਮੈਂ ਵੀਹ ਵਾਰ ਕਹਿਤਾ ਵੀ ਡੈਡੀ ਨਹੀਂ, ਆਪਾਂ ਕੀ ਲੈਣਾ ਇਹੋ ਜਿਹੇ ਕੰਮਾਂ ਤੋਂ।
ਯਾਰ ਇਹਨਾਂ ਦੇ ਵੀ ਕਮਾਲ ਆ, ਮੈਂ ਤਾਂ ਐ ਹੈਰਾਨ ਇਹਨਾਂ ਤੇ। ਉਹ ਮੈਨੂੰ ਸਾਰੀ ਗੱਲ ਪਤਾ ਲੱਗੀ ਤਾਂ ਹੈਗੀ, ਮੈਂ ਕਨਫਰਮ ਕਰਨੀ ਸੀਗੀ ਅਕੇ ਵੀ ਨਾਲੇ ਤਾਂ ਮੈਂ ਪਿੰਡ ਦੇ ਕੰਮ ਕਰਾ ਦੂੰ,
ਨਾਲੇ ਗਿਆਰਾਂ ਲੱਖ ਰੁਪਏ ਦਊਂਗਾ।
ਯਾਰ ਇਹਨਾਂ ਨੂੰ ਜਮੀ ਸੋਚ ਫਿਕਰ ਨਹੀਂ ਹੈਗੀ ਕਰਦੀ।
ਜੱਸ ਜੇ ਸੋਚ ਫਿਕਰ ਹੋਵੇ ਤਾਂ ਬੰਦਾ ਸਮਝ ਤੋਂ ਕੰਮ ਲਵੇ ਮਾੜਾ ਜਿਹਾ।
ਮੈਂ ਤਾਂ ਐ ਹੈਰਾਨਗੀ ਮੰਨਦਾਗਾ, ਇਹ ਗਿਆਰਾਂ ਲੱਖ ਰੁਪਈਆ ਕੇ ਜੀ ਹੁਣ ਕਿੱਥੋਂ ਲਿਆਉਣਗੇ, ਐਂ ਦੱਸ ਪਹਿਲਾਂ ਤਾਂ ਮੈਨੂੰ।
ਆੜਤੀਏ ਤੋਂ ਹੋਰ ਕਿੱਥੋਂ ਲੈ ਕੇ ਆਉਣਾ?
ਆਹੋ, ਆੜਤੀ ਦੇ ਪਹਿਲਾਂ ਘੱਟ ਦੇਣੇ ਇਹਨਾਂ ਜਿਹੜੇ ਗਿਆਰਾਂ ਲੱਖ ਰੁਪਈਆ ਹੋਰ ਚੱਕ ਲੈਣਗੇ। ਯਾਰ ਇਹਨਾਂ ਨੂੰ ਐ ਕਿਉਂ ਨਹੀਂ ਦਿਖਦਾ?
ਕਹਿੰਦੇ ਜੇ ਗਿਆਰਾਂ ਲੱਖ ਲਾਵਾਂਗੇ ਤਾਂ ਸਰਪੰਚੀ ਚੋਂ ਬਾਈ ਲੱਖ ਖਾਵਾਂਗੇ। ਮੈਂ ਕਿਹਾ ਖਾਣ ਨੂੰ ਅੱਜ ਕੱਲ ਹੈ ਕੀ ਹੈ, ਖਾਣ ਖੱਟਣ ਨੂੰ ਤਾਂ ਧੇਲੇ ਦਾ ਕੰਮ ਨਹੀਂ ਇਹ ਚ।
ਯਾਰ ਇਹਨਾਂ ਦੇ ਦਿਮਾਗ ਕਿਉਂ ਥੋਥੇ ਨੇਗੇ, ਮੈਨੂੰ ਐ ਨਹੀਂ ਸਮਝ ਆਉਂਦੀ ਵੀ ਅੱਜ ਤੁਸੀਂ ਆੜਤੀ ਤੋਂ ਗਿਆਰਾਂ ਲੱਖ ਚੱਕੋਗੇ, ਜਿਹੜਾ ਪਹਿਲਾਂ ਉਹਦਾ ਪੈਸੇ ਦੇਣੇ ਨੇ, ਫਸਲ ਤਾਂ ਸਾਰੀ ਵਿਆਜ 'ਚ ਪੂਰੀ ਹੋ ਜਾਂਦੀ ਹੈਗੀ।
ਜੱਸ ਕੁਛ ਨਹੀਂ ਹੈਗਾ, ਲੋਕਾਂ ਨੇ ਚੱਕ ਦਿੱਤੀ ਆ, ਫੂਕ ਭਰੀ ਆ, ਇਹ ਹਵ ਫੁਕਰੇ ਨੇ ਫੂਕ ਛੱਕ ਕੇ ਸਰਪੰਚੀ ਚ ਖੜੇ ਹੋਣਗੇ, ਹੋਰ ਕੁਛ ਨਹੀਂ ਹੈਗਾ ਬਸ।
ਯਾਰ ਜਮੀ ਨਹੀਂ ਸੋਚ ਫਿਕਰ ਕਰਦੀ ਤਾਂ।
ਅਕੇ ਜੀ ਸਾਰੀ ਉਮਰ ਸਰਪੰਚ ਵੱਜਾਂਗੇ ਸਰਪੰਚ ਵੱਜਾਂਗੇ, ਕੀ ਮੈਡਲ ਪਾਉਣਗੇ ਲੋਕ ਸਰਪੰਚੀ ਦੇ?
ਪਹਿਲਾਂ ਇਹਨਾਂ ਦੀਆਂ ਆਹੀ ਫੁਕਰੀਆਂ ਨੇ ਆਹ ਹਾਲਾਤ ਉਰੇ ਤੱਕ ਲਿਆਂਦੇ ਨੇ ਘਰ ਦੇ।
ਫਿਰ ਹੁਣ ਆਪਾਂ ਕੀ ਕਰੀਏ? ਵੀਹ ਵਾਰ ਕਹਤਾ ਘਰ ਸਮਰਾ ਲਓ, ਉਹ ਤੇ ਤਾਂ ਇਹਨਾਂ ਤੋਂ ਪੈਸੇ ਨਹੀਂ ਲੱਗਦੇ।
ਉਹ ਸਮਰਾਉਣਾ ਤਾਂ ਛੱਡ, ਆਹ ਰੰਗ ਦੇਖ ਲੈ ਘਰ ਦਾ। ਆਪਾਂ ਕੈ ਸਾਲ ਦੇ ਸੋਚੀ ਜਾਂਦੇ ਵੀ ਘਰ ਤੇ ਰੰਗੇ ਕਰਾ ਲੈਣੇ, ਚੱਲ ਇਹ ਤੇ ਨਹੀਂ ਸਮਰਦਾ, ਹਲੇ ਪੰਜ ਚਾਰ ਸਾਲਾਂ ਨੂੰ ਆਪਾਂ ਮਿਸਤਰੀ ਲਾ ਕੇ ਢਾਹ ਭੰਨ ਕਰਕੇ ਇਸ ਨੂੰ ਠੀਕ ਕਰ ਲਾਂਗੇ, ਫਿਲਹਾਲ ਹਲੇ ਰੰਗ ਕਰਾ ਲੈਂਦੇ ਹਾਂ। ਉਹ ਰੰਗ ਦੇ ਨਹੀਂ ਪੈਸੇ ਜੁੜ ਰਹੇ, ਫਸਲ ਹੁੰਦੀ ਆ ਸਾਰੀ ਵਿਆਜ 'ਚ ਵਗ ਜਾਂਦੀ ਆ। ਯਾਰ ਕਮਾਲ ਆ, ਮੈਂ ਤਾਂ ਹਰ ਇੱਕ ਥਾਂ ਤੋਂ ਸੋਚਦਾ ਫਿਰਦਾ ਇੱਥੋਂ ਵੀ ਪੈਸੇ ਬਚ ਜਾਣ, ਇੱਥੋਂ ਵੀ। ਇਹ ਦਸ ਦਸ ਗਿਆਰਾਂ ਗਿਆਰਾਂ ਲੱਖ ਹੀ ਫੁਕਰ ਬਣਿਆ ਜੀ ਲਾਉਣ ਨੂੰ ਫਿਰਦੇ ਨੇ। ਸੋਚ ਫਿਕਰ ਹੀ ਨਹੀਂ ਕੋਈ, ਆਪਦੀ ਤਾਂ ਲੰਘਾ ਲਈ, ਖਾ ਲਿਆ, ਦਬੂਕੜੇ ਮਾਰ ਲਏ। ਇੱਥੇ ਸਾਰੀ ਉਮਰ ਆਪਣੀ ਪੈਸੇ ਲਗਾਉਂਦਾ, ਕਰਜ਼ਾ ਲਾਉਂਦੇ ਹੁੰਦੀ ਲੰਘ ਜੂਗੀ।
ਤੁਸੀਂ ਨਾ ਟੈਨਸ਼ਨ ਲਓ ਫਾਲਤੂ, ਜੇ ਮੰਨਦੇ ਨੇ ਮਨਾ ਕੇ ਦੇਖ ਲਓ, ਮੈਂ ਤਾਂ ਪੂਰੀ ਬਾਤ ਤਾਂ ਲਾ ਲਈ, ਮੇਰੇ ਤਾਂ ਵੱਸ ਦਾ ਕੰਮ ਹੈ ਨਹੀਂਗਾ।
ਯਾਰ ਟੈਨਸ਼ਨ ਮੈਂ ਕਿਉਂ ਨਾ ਲਵਾਂ, ਹੋਰ ਕੌਣ ਟੈਨਸ਼ਨ ਲਵੇ? ਇਹ ਤਾਂ ਟੈਨਸ਼ਨ ਲੈਂਦੇ ਨਹੀਂ ਹੈਗੇ ਕਬੀਲਦਾਰੀ ਦੀ ਕੋਈ, ਮੈਨੂੰ ਹੀ ਲੈਣੀ ਪਊ ਨਾ ਟੈਨਸ਼ਨ ਤਾਂ।
ਇਹ ਤਾਂ ਸਰਪੰਚੀ ਆਊਗੀ ਜੀ, ਕੱਪੜੇ ਸਵਾਉਣੇ ਆ, ਪੰਜ ਸੱਤ ਸੂਟ ਕੁੜਤੇ ਪਜਾਮੇ ਲੈਣੇ ਆ, ਅੱਠ ਨੌ ਸੂਟ ਮੈਡਮ ਨੇ ਲੈਣੇ ਆ, ਮੰਮੀ ਨੇ। ਓਕੇ ਵੋਟਾਂ ਮੰਗਣ ਜਾਇਆ ਕਰਾਂਗੇ ਘਰਾਂ 'ਚ, ਫਿਰ ਨਵੇਂ ਨਵੇਂ ਪਾ ਕੇ ਜਾਣੇ ਪਿਆ ਕਰਨਗੇ ਨਾ।
ਕਿੱਥੇ ਮੰਮੀ ਹੁਣ?
ਪਿੰਡ 'ਚ।
ਪਿੰਡ 'ਚ ਵੀ ਬਾਗੀ?
ਹੋਰ ਕੀ। ਅਕੇ ਜੀ ਨੱਕ ਦਾ ਸਵਾਲ ਹੈ, ਅਸੀਂ ਤਾਂ ਨਹੀਂ ਜਵਾਬ ਦੇ ਸਕਦੇ।
ਆਹੋ, ਘਰ ਨੂੰ ਮੂਧਾ ਮਾਰ ਦੋ, ਉਧਰ ਹੀ ਫੁਕਰ ਬਣਿਆ 'ਚ ਰੱਖੋ ਬਸ ਵੀ ਹਾਂ ਸਰਪੰਚ ਖਾਣਾ ਸਰਪੰਚ ਖਾਣਾ ਸੀ। ਘਰ ਦੀ ਤਾਂ ਕੋਈ ਟੈਨਸ਼ਨ ਨਹੀਂ, ਜਿਵੇਂ ਮੋਰਨੀ ਸੁੰਦੀ ਹੁੰਦੀ ਹੈ ਨਾ ਘਰ 'ਚ ਤਾਂ। ਮੈਂ ਮੈਂ ਆੜਤੀ ਨੂੰ ਕਹੂੰ ਯਾਰ ਵੀ ਪੈਸੇ ਨਾ ਦੇਈਂ, ਗੱਲ ਖਤਮ ਆ ਬਸ।
ਹੋਰ ਆੜਤੀ ਤਾਂ ਤੁਹਾਡੀ ਹੀ ਸੁਣੂਗਾ।
ਗੱਲਾਂ ਤਾਂ ਐਂ ਕਰਦੇ ਨੇ ਜਿਵੇਂ ਸਾਰਾ ਕੁਝ ਮੁੱਠੀ 'ਚ ਹੀ ਹੁੰਦਾ।
ਨਾਲੇ ਮੂੰਹ ਮੂੰਹ ਡਿੱਗਣਗੇ, ਮੈਨੂੰ ਇੰਨਾ ਪਤਾ।
ਕੋਈ ਨਹੀਂ, ਪਤਾ ਲੱਗ ਜੂਗਾ ਜਦੋਂ ਲੋਕਾਂ ਨੇ ਨਾ ਵੋਟਾਂ ਨਾ ਪਾਈਆਂ, ਵੱਜਿਆ ਧੋਤੇ ਮੂੰਹ ਤੇ ਚਪੇੜਾ, ਫੇਰ ਪਤਾ ਲੱਗੂਗਾ, ਐ ਨਹੀਂ ਪਤਾ ਲੱਗਦਾ।
ਚੱਲ ਆ ਜਾਣ ਦੇ, ਕਰਦਾ ਮੈਂ ਗੱਲ।
ਚਲੋ ਮੈਂ ਚਾਹ ਬਣਾ ਕੇ ਲੈ ਕੇ ਆਵਾਂ ਤੁਹਾਨੂੰ।
ਚਾਹ ਚੂ ਛੱਡ ਯਾਰ, ਪਾਣੀ ਦੀ ਘੁੱਟ ਲਿਆ ਦੇ, ਮੇਰੇ ਤਾਂ ਸਰ ਦੁਖਣ ਲੱਗ ਪਿਆ। ਲੈ।
ਉਹ ਠੀਕ ਹੈ। ਉਹ ਯਾਰ ਮੈਂ ਤਾਂ, ਮੇਰੀ ਗੱਲ ਸੁਣ, ਮੈਂ ਤਾਂ ਤਿਆਰ ਆਂਗਾ। ਹਾਂ, ਉਹ ਤੂੰ ਮੈਨੂੰ ਐਂ ਦੱਸ, ਤੁਸੀਂ ਜਾਣੇ ਕਿੰਨੇ ਕੁ ਹੋ ਗਏ, ਮੈਨੂੰ ਐਂ ਦੱਸ। ਅੱਛਾ, ਉਹ ਯਾਰ ਮੇਰੀ ਗੱਲ ਸੁਣੋ, ਆਪਣੇ ਵਾਲੀ ਆਲਟੋ 'ਚ ਇੰਨੇ ਕਿਵੇਂ ਆ ਜਾਣਗੇ? ਹਾਂ ਦੇਖ, ਲੈ ਕੇ ਤਾਂ ਇਹਨਾਂ ਨੂੰ ਸਾਰਿਆਂ ਨੂੰ ਜਾਣਾ ਪਊਗਾ, ਪਰ ਆਲਟੋ 'ਚ ਇੰਨੇ ਆਉਣੇ ਨਹੀਂ, ਕੋਈ ਹੋਰ ਇੰਤਜ਼ਾਮ ਕਰ ਲੈਣਾ ਆਪਾਂ ਨਾਲ। ਤੇ ਨਾਲੇ ਇੱਕ ਗੱਲ ਮੇਰੀ ਸੁਣ ਲੈ, ਜਿਹੜੇ ਬੰਦੇ ਵੀ ਨਾਲ ਚੱਲੇ ਨਾ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਸਾਰਿਆਂ ਦਾ ਇਹਨਾਂ ਦਾ ਮੂੰਹ ਸੁੰਘ ਲੈ, ਉੱਥੇ ਜਾ ਕੇ ਕੋਈ ਮਾੜਾ ਮੋਟਾ ਇੱਧਰ ਉੱਧਰ ਨਾ ਗੱਲ ਕਰੇ। ਹਾਂ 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 ਗੱਡੀ ਦਾ ਫਿਰ ਕਰ ਲੈਣਾ ਇੰਤਜ਼ਾਮ ਹੋਰ। ਉਹ ਇੱਕ ਮਿੰਟ, ਮੈਂ ਬਾਅਦ ਚ ਕਰਦਾ ਤੈਨੂੰ ਫੋਨ।
ਕਿੱਧਰ ਦੀ ਤਿਆਰੀ ਖਿੱਚ ਲਈ ਹੁਣ?
ਉਹ ਬਾਈ ਅਸੀਂ ਉੱਥੇ ਦਫ਼ਤਰ ਜਾਣਾਗਾ, ਠੀਕ ਹੈ? ਇੱਥੋਂ ਜਿਹੜਾ ਇਕੱਠ ਹੈ ਮੇਰੇ ਨਾਲ ਜਾਂਦਾ, ਉਹ ਅੱਠ ਨੌ ਜਣੇ ਜਿਹੜੇ ਮੇਰੇ ਨਾਲ ਜਾਣਗੇ। ਤੇ ਮੈਂ ਜਸ ਤੈਨੂੰ ਐਂ ਕਹਿੰਦਾ ਸੀ, ਆ ਬਲੈਰੋ ਜੀ ਕਿੰਨੇ ਕੁ ਦੀ ਆਉਂਦੀ ਹੈ?
ਤੁਸੀਂ ਮੈਨੂੰ ਐਂ ਦੱਸੋ, ਕੋਈ ਕੀਲਾ ਕੂਲਾ ਵੇਚਣਾ ਆਪਾਂ?
ਉਹ ਕਾਹਦੇ ਵਾਸਤੇ ਵੇਚਣਾ ਹੈ?
ਆ ਜਿਹੜੇ ਲੱਛਣੀ ਤੁਰੇ ਤੁਸੀਂ, ਕੀਲਾ ਵਿਕੂ ਗਈ, ਐ ਨਹੀਂ ਸਰਦਾ ਬਈ ਆ ਕੰਮਾਂ 'ਚ।
ਉਹ ਮੇਰੀ ਗੱਲ ਸੁਣੋ ਮੁੰਡਿਆ, ਉਹ ਤੇਰੀ ਤਾਂ ਸੋਚ ਜਹੀ ਜੀ ਹੈਗੀ ਆ ਹੈਗੀ ਆ। ਹੁਣ ਮੈਂ ਆਲਟੋ ਦੇ ਵਿੱਚ ਇੰਨੇ ਜਾਣੇ ਜਾਂਦੇ ਨਹੀਂ, ਕੱਲ ਨੂੰ ਮੈਨੂੰ ਹੋਰ ਕਿਤੇ ਵੀ ਜਾਣਾ ਪਿਆ ਕਰੂ, ਮੈਨੂੰ ਤਾਂ ਵੱਡੀ ਗੱਡੀ ਦੀ ਲੋੜ ਹੈ ਭਾਈ।
ਉਹ ਸਰਪੰਚੀ ਦੀ ਉਹ ਕੀ ਲੋੜ ਆ? ਮੈਂ ਤਾਂ ਤੁਹਾਨੂੰ ਐ ਨਹੀਂ ਸਮਝ ਆਉਂਦੀ ਮੇਰੀ ਗੱਲ।
ਸਰਪੰਚ ਤਾਂ ਮੈਂ ਬਣਨਾ ਹੀ ਬਣਨਾ, ਚਾਹੇ ਕੁਛ ਹੋ ਜੇ ਬਸ।
ਡੈਡੀ ਮੇਰੀ ਗੱਲ ਸੁਣੋ, ਜਿਹੜਾ ਤੁਸੀਂ ਉੱਥੇ ਜ਼ਬਾਨ ਹਲਿਆ ਕੇ ਆਏ ਹੋ ਨਾ, ਮੈਂ ਨਾਲੇ ਤਾਂ ਕੰਮ ਕਰਾ ਦੂੰ ਪਿੰਡ ਦੇ, ਨਾਲੇ ਮੈਂ ਦੇ ਦੂੰ ਦਸ ਲੱਖ ਰੁਪਈਆ।
ਹਾਂ
ਕਿੱਥੋਂ ਦੇਵਾਂਗੇ?
ਬਾਈ, ਦਸ ਲੱਖ ਲਿਆ ਕੇ ਤਾਂ ਤੈਨੂੰ ਆੜਤੀ ਤੋਂ ਚਾਹੇ ਮੇਰਾ ਗਿਆਰਾਂ ਹੀ ਲੱਗ ਜੇ, ਮੈਂ ਜਦੋਂ ਬੋਲ ਹੀ ਦਿੱਤਾ, ਠੀਕ ਹੈ? ਜਿਹੜੇ ਪਿੰਡ ਦੇ ਕੰਮ ਨੇ, ਜਹੀ ਜੀ ਗ੍ਰਾਂਟ ਆਇਆ ਕਰੂ, ਕੰਮ ਕਰੀ ਚੱਲਾਂਗੇ।
ਐਡਾ ਬੋਲਣ ਨੂੰ ਕਿਹੜਾ ਸਦਾਮ ਹੁਸੈਨ ਵਾਲੀ ਜ਼ਬਾਨ ਆ ਗਈ ਤੁਹਾਡੀ? ਮੇਰੀ ਗੱਲ ਸੁਣ ਲਓ, ਆੜਤੀ ਦੇ ਪਹਿਲੀ ਪੈਸੇ ਪੂਰੇ ਨਹੀਂ ਹੁੰਦੇ। ਮੈਂ ਤਾਂ ਤਲ ਤਲ ਜੋੜ ਦਾਂਗਾ ਵੀ ਆਪਣਾ ਜੁੜ ਜੇ, ਆੜਤੀ ਦੇ ਪੈਸੇ ਲੈ ਜਾਣ। ਤੁਸੀਂ ਦਸ ਦਸ ਲੱਖ ਰੁਪਈਆ ਬਈ ਫੁਕਰ ਬਣਿਆ ਜੀ ਲਾਈ ਜਾਂਦੇ ਹੋ, ਕਮਾਲ ਆ ਤੁਹਾਡੀ ਯਾਰ।
ਉਹ ਮੇਰੀ ਗੱਲ ਸੁਣ ਲੈ, ਜੇ ਆੜਤੀਆ ਵਿਆਜ ਲਾਉਂਦਾ ਉਹਦੇ ਫਸਲ ਨਹੀਂ ਆਪਾਂ ਸਿੱਟਦੇ।
ਫਸਲ ਤਾਂ ਸਾਰੀ ਹੀ ਵਿਆਜ ਚ ਜਾਂਦੀ ਆ, ਫਸਲ ਚੋਂ ਕੀ ਲਿਆ ਮੈਨੂੰ ਐ ਦੱਸੋ, ਚਾਰ ਸਾਲ ਹੋ ਗਏ।
ਉਹ ਤੇਰੀ ਸੋਚ ਨਾ ਉੱਥੇ ਦੀ ਉੱਥੇ ਖੜੀ ਹੈ। ਪਹਿਲਾਂ ਤਾਂ ਤੂੰ ਆ ਲੈ ਕੇ ਆਲਟੋ ਆਪਦੇ ਸਹੁਰੀ ਵੱਜਣਾ, ਤੂੰ ਐਂ ਦੇਖ, ਤੂੰ ਪੁੱਤ ਕੀ ਦੇਂਗਾ ਓਏ? ਹੈ ਉੱਥੇ ਅਗਲਾ ਕੀ ਕਹਿੰਦਾ?
ਕੈਪਟਨ ਅਮਰਿੰਦਰ ਸਿੰਘ ਦਾ ਮੈਂ।
ਉਹ ਮੈਂ ਅਮਰਿੰਦਰ ਨਾਲੋਂ ਘੱਟ ਹੈਗਾ?
ਆਹੋ, ਮੈਨੂੰ ਤਾਂ ਆਲਟੋ ਹੀ ਠੀਕ ਆ। ਤੁਸੀਂ ਆ ਬਾਹਲੇ ਫੁਕਰ ਬਣਿਆ ਚ ਨਾ ਊਂ ਨਾ ਝੁੱਗਾ ਚੌੜ ਕਰਾ ਲਿਓ।
ਇਹ ਕੋਈ ਫੁਕਰਪਣਾ ਨਹੀਂ, ਜੇ ਗੱਡੀ ਆਊਗੀ ਨਾ, ਉਹ ਇਕੱਲੇ ਮੈਂ ਨਹੀਂ ਚਲਾਉਣੀ, ਤੂੰ ਵੀ ਚਲਾਏਗਾ ਉਹਨੂੰ।
ਬਈ ਮੈਨੂੰ ਤਾਂ ਆਪਦੀ ਆਲਟੋ ਹੀ ਠੀਕ ਆ, ਮੈਂ ਠੀਕ ਆ ਆਲਟੋ 'ਚ।
ਹਾਂ ਲੈ
ਮੇਰੀ ਗੱਲ ਸੁਣ, ਆ ਕੀ ਫੁਕਰਪੁਣਾ ਫੁਕਰਪੁਣਾ ਕਰੀ ਜਾਂਦਾ? ਤੈਨੂੰ ਆਪਣੇ ਬਾਪ ਨਾਲ ਗੱਲ ਕਰਨ ਦੀ ਤਮੀਜ਼ ਹੈ ਨਹੀਂ?
ਮੰਮੀ
ਹੋਣ ਵਾਲਾ ਪਿੰਡ ਦਾ ਸਰਪੰਚ ਹੈ।
ਆਹ ਸਰਪੰਚੀਆਂ 'ਚ ਨਾ ਬਹੁਤ ਘਰ ਉੱਜੜ ਗਏ। ਮੈਂ ਤੁਹਾਨੂੰ ਇੰਨੀ ਗੱਲ ਸਮਝਾਉਣਾ, ਇਹ ਲੋਕ ਨੇ ਨਾ ਜਿਹੜੇ ਇੱਕ ਜਦੋਂ ਇਕੱਠੇ ਹੁੰਦੇ ਨੇ ਉਦੋਂ ਬੜੇ ਪੰਪ ਭਰਦੇ ਨੇ ਆਹ ਦਿਨਾਂ 'ਚ, ਤੈਨੂੰ ਸਰਪੰਚ ਬਣਾਵਾਂਗੇ, ਫਲਾਨਾ ਕਰਦੇ ਫਲਾਨਾ ਕਰਦੇ, ਬਾਅਦ 'ਚ ਜਦੋਂ ਕਾਗਜ਼ ਭਰਤੇ ਫਿਰ ਪਿੱਛੇ ਹਟ ਜਾਂਦੇ ਨੇ।
ਮੇਰੀ ਗੱਲ ਸੁਣ ਲੈ ਜੱਸ, ਸਰਪੰਚ ਵੀ ਬਣਾਂਗੇ ਤੇ ਗੱਡੀ ਵੀ ਵੱਡੀ ਆਊਗੀ। ਤੈਨੂੰ ਮੈਂ ਇੱਕ ਵਾਰੀ ਦੱਸਤਾ, ਐ ਥੋੜੀ ਆ ਮੈਂ ਹੁਣ ਸਰਪੰਚ ਆਲਟੋ 'ਚ ਤੁਰਿਆ ਫਿਰੂਗਾ, ਕੀ ਕਹਿਣਗੇ ਲੋਕ, ਮੋਟਰਸਾਈਕਲ ਤੇ ਜਾਊਗਾ ਵੀਡੀਓ ਦਫ਼ਤਰ।
ਉਹ ਸੰ ਸੰਭਲ ਜੋ, ਹਲੇ ਵੀ ਸੰਭਲ ਜੋ, ਕੁਛ ਨਹੀਂ ਵਿਗੜਿਆ।
ਚਾਰ ਬੰਦੇ ਨਾਲ ਲੈ ਕੇ ਜਾਣੇ ਹੋਣਗੇ ਤਾਂ ਕੀ ਕਹੋਗੇ, ਸਰਪੰਚ ਦੀ ਗੱਡੀ ਛੋਟੀ ਐ, ਹੋਰ ਗੱਡੀ ਕਰਾਓ।
ਓਏ।
ਹੋਰ ਗੱਡੀ ਦੇ ਪੈਸੇ ਕਿਹਨੂੰ ਦੇਣੇ ਪੈਣਗੇ?
ਉਹ ਉਹ ਮੇਰੀ ਗੱਲ ਸੁਣ ਲੈ, ਆ ਨਾਲ ਦੇ ਪਿੰਡ ਵਾਲੇ ਦੇਖ ਲੈ ਤੂੰ ਆਪਣੇ ਪਜੈਰੋ ਲਈ ਫਿਰਦਾ, ਕਿੰਨੇ ਦੀ ਆਉਂਦੀ ਐ?
ਸਰਪੰਚ ਨੂੰ।
ਮੈਂ ਤਾਂ ਤੈਨੂੰ ਬਲੈਰੋ ਹੀ ਕਹੀ ਐ।
ਨਾਲੇ ਉੱਪਰ ਸਰਪੰਚ ਵੀ ਲਿਖਾਉਣਾ।
ਜਿਹੜਾ ਮੈਨੂੰ ਐ ਦੱਸੋ, ਪਿਛਲੀ ਵਾਰ ਆਪਣੇ ਇੱਥੋਂ ਸਰਪੰਚੀ 'ਚ ਖੜਾ ਹੁੰਦਾ ਸੀ, ਉਹਦੇ ਨਾਲ ਕੀ ਬਣੀ ਤੀ, ਦੇਖੀ ਨਹੀਂ ਤੀ ਤੁਸੀਂ?
ਉਹ ਤਾਂ ਮਰ ਗਿਆ ਸੀ ਛੱਪੜ 'ਚ ਡੁੱਬ ਕੇ ਆਪਣੀਆਂ ਕਰਤੂਤਾਂ ਤੋਂ।
ਓਏ ਮੇਰੀ ਗੱਲ ਸੁਣ, ਉਹ ਵੋਟਾਂ ਦਾ ਕੰਮ ਸੀ, ਮੈਂ ਤਾਂ ਸਰਬਸੰਮਤੀ ਨਾਲ ਅਗਲੇ ਨੇ ਮੈਨੂੰ ਤਾਂ ਕਿਹਾ।
ਉਹ ਸੰਮਤੀ ਨਾਲ ਕਿਹੜਾ ਤੁਹਾਨੂੰ ਇੱਥੇ ਕਾਗਜ਼ ਉਹ ਨਿਯੁਕਤੀ ਪੱਤਰ ਦੇ ਤੇ। ਮੇਰੀ ਗੱਲ ਸੁਣੋ,
ਮੇਰੀ ਗੱਲ ਸੁਣੋ ਜੀ,
ਹੂੰ
ਇਹ ਤਾਂ ਪਹਿਲੀ ਹੁੰਦੀਆਂ ਨੇ ਵੀ ਸੰਮਤੀ ਕਰਾਂਗੇ ਸੰਮਤੀ, ਮਗਰੋਂ ਕਾਗਜ਼ ਭਰਿਆਂ ਦੀ ਪਤਾ ਲੱਗਦਾ ਵੀ ਕਿੰਨੇ ਜਣੇ ਨੇ ਭਰਤੇ।
ਓਏ ਮੇਰੀ ਇੱਕ ਗੱਲ ਸੁਣ ਲੈ, ਹੁਣ ਤੂੰ ਮੈਨੂੰ ਗੱਡੀ ਦਾ ਪਤਾ ਕਰਕੇ ਦਿੰਨਾ ਹੈ ਕਿ ਨਹੀਂ ਦਿੰਦਾ, ਮੈਨੂੰ ਗੱਲ ਦੱਸ ਬਸ।
ਆਪਣੀ ਤਾਂ ਬਈ ਨਾ ਤਾਂ ਆਪਾਂ ਤੁਹਾਡੇ ਨਾਲ ਆ ਸਰਪੰਚੀ 'ਚ, ਨਾ ਆਪਾਂ ਤੁਹਾਨੂੰ ਗੱਡੀ ਦਾ ਪਤਾ ਕਰਕੇ ਦਈਏ, ਆਪਾਂ ਤਾਂ ਇਹ ਗੱਲ ਤੇ ਸਹਿਮਤ ਹੀ ਨਹੀਂ ਹੈਗੇ।
ਆ ਦੇਖ ਲੈ, ਪਹਿਲੇ ਨੌ ਪੁੱਤ ਦੇਖੇ ਆ ਜਿਹੜਾ ਸੱਸ ਸਹੁਰਾ ਸਰਪੰਚ ਬਣ ਰਹੇ ਆ ਤਾਂ ਨਾਲ ਸਹਿਮਤ ਨਹੀਂ ਹੈਗੇ। ਮੇਰੀ ਗੱਲ ਸੁਣ ਲੈ ਜੱਸ, ਬਹੁਤੀਆਂ ਗੱਲਾਂ ਨਾ ਕਰ। ਅਸੀਂ ਗੱਡੀ ਲੈਣੀ ਆ ਉੱਪਰ ਪੰਜਾਬੀ 'ਚ, ਮੋਹਰੇ ਪੰਜਾਬੀ 'ਚ ਤਾਂ ਪਿੱਛੇ ਅੰਗਰੇਜ਼ੀ 'ਚ ਸਰਪੰਚ ਲਿਖਾਉਣਾ।
ਹਾਂ
ਜਿਹੜੇ ਆਹ ਫੁਕਰਪਣੇ 'ਚ ਪੈਸੇ ਲਾਉਣੇ ਨੇ ਨਾ, ਪੰਜ ਚਾਰ ਲੱਖ ਰੁਪਇਆ ਘਰ ਤੇ ਲਾ ਲੈਂਦੇ ਆ, ਸਮਰ ਜੂ, ਮੰਨ ਲਓ ਮੇਰੀ ਗੱਲ ਆ।
ਜਾਂ ਸਰਪੰਚ ਚਾਰ ਪੈਸੇ ਬਣਨ ਲੱਗ ਪਏ ਨਾ, ਘਰ ਤੇ ਪੈਸੇ ਲੱਗੇ ਹੀ ਜਾਣੇ ਆ।
ਓਏ ਓਏ ਓ ਮੇਰੀ ਗੱਲ ਸੁਣ ਲੈ, ਜਦੋਂ ਲਿਖਿਆ ਹੋਇਆ ਨਾ ਬਹਾਲ ਸਿੰਘ ਸਿੱਧੂ ਸਰਪੰਚ, ਉਹ ਨਾਲ ਤੇਰਾ ਵੀ ਨਾਂ ਬਣੂਗਾ, ਅਗਲਾ ਕਹੂ ਆ ਜਾਂਦਾ ਸਿੱਧੂਆਂ ਦਾ ਮੁੰਡਾ ਬਲੈਰੋ ਲਈ।
ਹੋਰ ਤੁਸੀਂ ਕਿਹੜੇ ਕਿਹੜੇ ਸੁਪਨਿਆਂ 'ਚ ਫਿਰਦੇ ਹੋ ਤੁਸੀਂ? ਕਿੱਥੋਂ ਖਾ ਲਓਗੇ? ਅੱਜ ਕੱਲ੍ਹ ਕੁਛ ਨਹੀਂ ਖਾਣ ਖੱਟਣ ਨੂੰ। ਇਹ ਪਹਿਲੀ ਸੀਗੀਆਂ ਗੱਲਾਂ। ਮੰਨ ਲਓ ਜਿਹੜਾ ਪੰਜ ਦਸ ਲੱਖ ਇੱਧਰ ਲਾਵਾਂਗੇ, ਸਾਲ ਨੂੰ ਘਰ ਤੇ ਲਾ ਲਾਂਗੇ, ਸਾਰੀ ਉਮਰ ਸੁੱਖ ਮਾਣਾਂਗੇ। ਬਾਕੀ ਬਾਈ ਤੁਹਾਡੀ ਮਰਜ਼ੀ ਆ।
ਇਹਨੇ ਨਹੀਂ ਕਹਿਣਾ ਮੰਨਣਾ।
ਮਾੜੀ ਸੋਚ ਪੈਰ ਦੀ ਮੋਚ ਕਦੇ ਅੱਗੇ ਨਹੀਂ ਵਧਣ ਦਿੰਦੀ ਹੁੰਦੀ ਬੰਦੇ ਨੂੰ।
ਹੋਰ ਸੋਚ ਹੀ ਮਾੜੀ ਐ। ਦੇਖੀ ਇੱਕ ਵਾਰੀ ਆਪਾਂ ਸਰਪੰਚ ਬਣ ਗਏ, ਅਗਲੀ ਵਾਰ ਕੀ ਪਤਾ ਐਮਐਲਏ ਦੀ ਟਿਕਟ ਮਿਲ ਜਵੇ।
ਉਹ ਇੱਕ ਹੋਰ ਇੱਕ ਹੋਰ ਦੇਖ, ਜਵਾਕ ਤਾਂ ਐਂ ਕਹਿੰਦੇ ਹੁੰਦੇ ਆ ਵੀ ਡੈਡੀ ਸਾਨੂੰ ਜਰਾ ਗੱਡੀ ਲੈ ਕੇ ਦੇ, ਵੀ ਜਦੋਂ ਮੈਂ ਸਹੁਰੀ ਜਾਂਦਾ ਚੱਲ ਮੇਰੇ ਉੱਥੇ ਨੰਬਰ ਬਣਨ, ਤੇ ਇਹ ਇਹ ਕਹਿੰਦਾ ਮੈਂ ਉਹੀ ਲੈ ਕੇ ਜਾਊਂ।
ਚੱਲ ਕੋਈ ਨਹੀਂ, ਮੈਂ ਹਨਾ ਕਿਸੇ ਨੂੰ ਮਿਲਣ ਆਇਆ, ਪਹਿਲਾਂ ਉਹਨੂੰ ਮਿਲ ਕੇ ਆਵਾਂ। ਲੈ ਸਰਪੰਚ ਬਣੇ ਨਹੀਂ, ਮੀਟਿੰਗਾਂ ਪਹਿਲੇ ਸ਼ੁਰੂ ਹੋ ਗਈਆਂ।
ਉਹ ਚਲੋ ਮੈਂ ਤਾਂ ਆਪ ਜਾਨਾ, ਤੂੰ ਮਿਲਿਆ ਜਿਹਨੂੰ ਮਿਲਣਾ ਹੈਗਾ।
ਚੱਲ ਚੰਗਾ,
ਮਾਂ ਹਲੇ ਵੀ ਮੌਕਾ, ਮੰਨ ਲਓ ਮੇਰੀ ਗੱਲ, ਕੁਛ ਨਹੀਂ ਰੱਖਿਆ ਇਹ ਕੰਮਾਂ 'ਚ।
ਚੁੱਪ ਕਰਕੇ ਬਹਿ ਜਾ ਆਰਾਮ ਨਾਲ। ਲੈ ਆਈ ਗਏ।
ਲੈ ਆ ਗਏ ਸਰਪੰਚ ਸਾਹਿਬ,
ਉਹ ਬਸ ਕਾਹਦੇ ਸਰਪੰਚ, ਕੁਲਦੀਪ ਪਾਣੀ ਲੈ ਯਾਰ।
ਕਿਉਂ, ਕੀ ਹੋਇਆ?
ਪੋਸਟਰ ਪੋਸਟਰ ਛਪਾਈਏ ਫਿਰ।
ਓ
ਉਹ ਕਾਹਦੇ ਪੋਸਟਰ, ਪੋਸਟਰ ਤਾਂ ਮੇਰੇ ਉਲਟੇ ਛਪ ਗਏ।
ਕੁੜੇ ਜਸ਼ਨ, ਪਾਣੀ ਲੈ ਕੇ ਆਈ।
ਕੀ ਹੋ ਗਿਆ ਹੁਣ?
ਕੀ ਹੋ ਗਿਆ? ਬੜਾ ਸਾਹੋ ਸਾਹੀ ਹੋਇਆ ਪਿਆ ਹੈ।
ਉਹ ਬਸ
ਤੈਨੂੰ ਤਾਂ ਐਂ ਜਿੱਦਾਂ ਕਿਸੇ ਨੇ ਬਾਣ ਚ ਭਜਾਇਆ ਹੁੰਦਾ।
ਉਹ ਜਿਹੜਾ ਕੁਛ ਨਹੀਂ ਹੋਣਾ ਸੀ ਉਹ ਹੋ ਗਿਆ।
ਉਹ ਹੋਇਆ ਕੀ ਡੈਡੀ, ਇਹ ਤਾਂ ਦੱਸੋ।
ਮਰ ਗਿਆ ਕੋ ਪਿੰਡ 'ਚ?
ਉਹ ਮਰੇ ਕਾਹਨੂੰ ਕੋਈ, ਇਹ ਤਾਂ ਨਾਲ ਦਿਆਂ ਨੇ ਮੈਨੂੰ ਮਾਰਤਾ।
ਲੈ ਤੈਨੂੰ ਤਾਂ ਜਿਉਂਦਾ ਕਰਕੇ ਸਰਪੰਚ ਬਣਾਉਣ ਨੂੰ ਫਿਰਦੇ, ਤੂੰ ਕਹਿੰਦਾ ਮੈਨੂੰ ਨਾਲ ਦਿਆਂ ਨੇ ਮਾਰਤਾ। ਗੱਲ ਕੀ ਹੋਈ ਦੱਸ ਤਾਂ ਸਹੀ।
ਉਹ ਕਾਹਦਾ ਸਰਪੰਚ, ਜਿਹੜੇ ਨਾਲ ਗਏ ਸੀ ਨਾ ਮੇਰੇ, ਉਹੀ ਧੋਖਾ ਕਰ ਗਏ ਕੰਜਰ।
ਹੂੰ ਪਰ ਇਹ ਚ ਕੀ ਨਵੀਂ ਗੱਲ ਆ?
ਧੋਖਾ ਕਰ ਗਿਆ?
ਮੈਂ ਤਾਂ ਤੁਹਾਨੂੰ ਕਿਹਾ ਹੀ ਸੀਗਾ ਵੀ ਇੱਥੇ ਕੋਈ ਮਿੱਤ ਨਹੀਂ ਕਿਸੇ ਦਾ, ਇਹ ਤਾਂ ਉਂਗਲਾਂ ਲਾ ਕੇ ਖੜਾ ਕਰਨ ਨੂੰ ਹੁੰਦੇ ਨੇ ਕਿਰਾ।
ਓਏ ਬਸ ਪੁੱਤ, ਮੈਥੋਂ ਹੀ ਗਲਤੀ ਹੋ ਗਈ। ਆਹ ਜਿਹੜੀ ਗਲਤੀ ਹੋਈ ਹੈ ਤਾਂ ਹੋਈ ਹੋਈ, ਇੱਕ ਗਲਤੀ ਮੈਂ ਹੋਰ ਵੱਡੀ ਕਰ ਬੈਠਾ।
ਕਿਹੜੀ?
ਹੋਰ ਕੀ ਕਰਤਾ ਹੁਣ ਤੁਸੀਂ?
ਉੱਥੇ ਨਾ ਗੱਲ ਚੱਲ ਪਈ ਵੀ ਧਰਮਸ਼ਾਲਾ ਨੂੰ ਪੈਸੇ ਦੇਣ ਦੀ, ਵੀ ਜਿਹੜੇ ਵੋਟਾਂ 'ਚ ਖੜੇ ਹੁੰਦੇ ਆ, ਤੇ ਮੈਂ ਸੋਥੋਂ ਬਿਨਾਂ ਪੁੱਛੇ ਆੜ੍ਹਤੀ ਤੋਂ ਲੈ ਕੇ ਤਿੰਨ ਲੱਖ ਰੁਪਇਆ ਪਹਿਲਾਂ ਹੀ ਦੇਤਾ ਉਹਨਾਂ ਨੂੰ।
ਹਾਂ ਲੈ
ਲੈ, ਤਿੰਨ ਲੱਖ ਦਾ ਕੁੰਡਾ ਕਰਵਾਇਆ ਆ।
ਤੇ ਉਲਟਾ ਜਿਹੜੇ ਬੰਦੇ ਨੇ ਮੈਨੂੰ ਕਿਹਾ ਸੀ ਵੀ ਤੇਰੇ ਨਾਲ ਸਾਡੀ ਫੁੱਲ ਸਪੋਰਟ ਹੈ, ਉਹੀ ਬੰਦੇ ਉੱਥੇ ਜਾ ਕੇ ਗੱਡੀ ਮੇਰੀ 'ਚ ਗਏ, ਕਾਗਜ਼ੋਂ ਬੰਤੇ ਦੇ ਪਰਾਂ ਤੀ।
ਲੈ, ਹਲੇ ਤਾਂ ਤੂੰ ਬਲੈਰੋ ਚ ਲੈ ਜਾਣ ਨੂੰ ਕਹਿੰਦਾ ਸੀ ਬਾਪੂ ਉਹਨਾਂ ਨੂੰ।
ਬਸ।
ਮੇਰੀ ਗੱਲ ਸੁਣ ਲੈ, ਜਿੱਥੇ ਤਿੰਨ ਲੱਖ ਰੁਪਏ ਦੇ ਕੇ ਨਾ ਤਿੰਨ ਲੱਖ ਰੁਪਏ ਪੁੱਠਾ ਫੜ ਲਿਓ ਹੁਣ।
ਉਹ ਪੁੱਠਾ ਕਿਵੇਂ ਫੜ ਲਾਂ ਮੈਂ? ਧਰਮਸ਼ਾਲਾ ਨੂੰ ਦਿੱਤੇ ਪੈਸੇ ਉਹ।
ਉਹ ਤਾਂ ਦੋ ਵਾਰੀ ਮੋੜਨਗੇ ਫਿਰ, ਉਹ ਤਾਂ ਦੇ ਤੇ ਦੇ ਤੇ, ਉਹ ਤਾਂ ਹੁਣ ਸਮਝ ਲੈ ਦਾਨ ਹੋ ਗਏ।
ਮੈਂ ਤਾਂ ਹੀ ਕਹਿੰਦਾ ਸੀ ਭਾਈ ਸਲਾਹ ਕਰ ਲਓ ਕੋਈ ਕੀ ਲੈਣਾ ਇਹ ਕੰਮਾਂ ਤੋਂ। ਆ ਤੁਹਾਡੀ ਫੁਕਰੀ ਨੇ ਕਰਵਾਇਆ ਜਿਹੜਾ ਕੁਛ ਕਰਵਾਇਆਗਾ,
ਬਸ ਪੁੱਤ, ਮੈਂ ਗਲਤ ਬੰਦਿਆਂ ਦੇ ਮਗਰ ਲੱਗ ਗਿਆ, ਉਹਨਾਂ ਦੇ ਮਗਰ ਲੱਗ ਕੇ ਮੈਂ ਆ ਪੰਗਾ ਲੈ ਲਿਆ, ਤੇ ਜੇ ਮੈਂ ਤੇਰੀ ਗੱਲ ਮੰਨੀ ਹੁੰਦੀ ਆ ਨੁਕਸਾਨ ਨਾ ਹੁੰਦਾ।
ਡੈਡੀ ਜੀ, ਇਹ ਤਾਂ ਦਸਤੂਰ ਆ ਦੁਨੀਆ ਦਾ, ਖਾ ਪੀ ਕੇ ਇੱਧਰ ਲੱਤ ਮਾਰਦੇ ਨੇ ਟੂਹੇ 'ਚ, ਵੋਟਾਂ ਕਿਸੇ ਨੂੰ ਹੋਰ ਪਾਉਂਦੇ ਨੇ। ਤੁਹਾਡੇ ਨਾਲ ਤਾਂ ਪਹਿਲਾਂ ਹੀ ਇੰਨੀ ਕੁੱਤੇ ਖਾਣੀ ਹੋ ਗਈ ਵੋਟਾਂ ਪੈਣ ਤੋਂ।
ਹਾਂ ਪੁੱਤ, ਉਹਨਾਂ ਨੇ ਤਾਂ ਮੇਰੇ ਨਾਲ ਪਹਿਲਾਂ ਹੀ ਧੋਖਾ ਕਰ ਲਿਆ। ਜਿਹੜੇ ਹਰ ਟਾਈਮ ਨਾ ਮੈਨੂੰ ਕਿੰਨੇ ਟਾਈਮ ਤੋਂ ਕਹਿਣ ਲੱਗੇ ਸੀ ਐਤਕੀ ਤੈਨੂੰ ਸਰਪੰਚ ਬਣਾਉਣਾ ਹੈ ਬਹਾਲ ਸਿਆ, ਤੈਨੂੰ ਸਰਪੰਚ ਬਣਾਉਣਾ, ਤੇ ਮੌਕੇ ਤੇ ਆ ਕੇ ਆ ਕੀ ਕਰਤਾ ਉਹਨਾਂ ਨੇ।
ਡੈਡੀ, ਇਹ ਤਾਂ ਪਿੰਡੋਂ ਪਿੰਡੇ ਇਹੀ ਹਾਲ ਆ, ਖੜਾ ਕਿਸੇ ਨੂੰ ਕਰਨਗੇ, ਵੋਟਾਂ ਕਿਸੇ ਨੂੰ ਪਾਉਣਗੇ ਤੇ ਖਾਣਗੇ ਕਿਸੇ ਦੇ।
ਬਣਾ ਤਾਂ ਦਿੱਤਾ ਫਿਰ। ਹੁਣ ਐਂ ਕਰਿਓ, ਹਾਰ ਪਵਾਏ ਉੱਥੇ ਪਿੰਡ 'ਚ ਜਾ ਕੇ ਧਰਮਸ਼ਾਲਾ ਨੂੰ ਤਿੰਨ ਲੱਖ ਦਾਨ ਕੀਤਾ ਚੰਗਾ, ਸਰਪੰਚੀ ਵਾਲੇ ਤਾਂ ਪੈ ਗਏ।
ਓਏ ਓਏ ਹਾਰ ਤਾਂ ਮੇਰੇ ਹੁਣ ਆੜਤੀਆ ਪਾਊ, ਜਦੋਂ ਉਹਨੂੰ ਐ ਪਤਾ ਲੱਗੂ ਵੀ ਇਹ ਤਾਂ ਸਰਪੰਚ ਬਣੇ ਨਹੀਂ। ਉਹਨੇ ਵੀ ਇਸ ਗੱਲ ਤੇ ਦਿੱਤੇ ਸੀ ਵੀ ਚੱਲ ਇਹ ਸਰਪੰਚ ਬਣ ਜੂ, ਕੋਈ ਮੇਰਾ ਵੀ ਕੰਮ ਕਢਾ ਦਿਆ ਕਰੂਗਾ।
ਮੈਂ ਤੈਨੂੰ ਵੀ ਮਾਂ ਕਹਿੰਦਾ ਰਿਹਾ ਆ, ਬਾਪੂ ਨੂੰ ਵੀ ਕਹਿੰਦਾ ਰਿਹਾ, ਤੁਸੀਂ ਇੱਕ ਨਹੀਂ ਸੁਣੀ। ਐਡਾ ਤੱਥ ਪੜੱਥੇ ਚੱਲੇ, ਕੱਲ ਹਲੇ ਗੱਲ ਹੋਈ, ਅੱਜ ਜਾ ਕੇ ਠੂ ਕਾਗਜ਼ ਭਰਤੇ ਤੇ ਕੱਲ ਦੀ ਕੱਲ ਧਰਮਸ਼ਾਲਾ ਨੂੰ ਪੈਸੇ ਵੀ ਦੇਤੇ।
ਕਾਗਜ਼ ਕਿੱਥੇ ਭਰੇ ਨੇ ਹਲੇ?
ਉਹ ਕਾਗਜ਼ ਵਾਲੀ ਤਾਂ ਗੱਲ ਹੀ ਨਹੀਂ ਹੋਈ ਸੀ, ਸਰਬਸੰਮਤੀ ਵਾਲੀ ਗੱਲ ਸੀ।
ਜੇ ਪੈਸੇ ਨਾ ਦਿੱਤੇ ਹੁੰਦੇ ਫੇਰ ਵੀ ਚੱਲ ਜਾਂਦਾ, ਆਪਣਾ ਕੀ ਲੱਗਿਆ ਸੀ, ਚੱਲ ਉੱਥੇ ਕਹਿ ਕੇ ਆਏ ਤੇ ਤਾਂ ਵੀ ਠੀਕ ਤੀ।
ਕੁਲਦੀਪ, ਉਹ ਜਿਹੜੇ ਕੁੜਤੇ ਪਜਾਮੇ ਜੇ ਮੇਰੇ ਉਹ ਨਾ ਕਰੀ ਚੰਗਾ, ਬਸ ਮੈਨੂੰ ਲੋੜ ਨਹੀਂ ਹੁਣ ਉਹਨਾਂ ਦੀ।
ਨਾ
ਲੈ, ਮੈਂ ਤਾਂ ਸਮਿਆ ਵੀ ਲੈ, ਹੁਣ ਤੈਨੂੰ ਤਿੰਨ ਲੱਖ ਰੁਪਏ ਨੂੰ ਢੂਹਾ ਮਰਾ ਕੇ ਪੰਜ ਹਜ਼ਾਰ ਦੇ ਕੁੜਤੇ ਪਜਾਮੇ ਤੇਰੇ ਦੁਖੀ ਜਾਂਦੇ ਆ।
ਨਹੀਂ, ਮੈਂ ਉਹ ਨਹੀਂ ਪਾਉਣੇ ਹੁਣ ਤਾਂ, ਮੈਨੂੰ ਉਹਨਾਂ ਦਾ ਦੁੱਖ ਹੀ ਹੋ ਗਿਆ ਵੀ ਮੈਂ।
ਐ ਕਰ ਮਾਂ, ਪੰਜ ਹਜ਼ਾਰ ਹੋਰ ਲੱਗੂ ਹੁਣ ਤਾਂ, ਇੱਕ ਸ਼ੇਰਵਾਨੀ ਵੀ ਬਣਵਾ ਦੇ, ਪਾ ਲੂਗਾ।
ਉਹ ਬਸ ਪੁੱਤ, ਇੰਨੀ ਕਿਉਂ ਬੇਸ਼ਰਮੀ ਦਿੰਦਾ ਇਹਨੂੰ? ਕਹਿ ਪੁੱਤ, ਇੰਨੀ ਬੇਸ਼ਰਮੀ ਦਿੰਦਾ ਮੈਨੂੰ ਹੁਣ ਇਹ।
ਡੈਡੀ ਜੀ, ਗਲਤੀਆਂ ਤੁਹਾਡੀਆਂ ਵੀ ਨੇ, ਸੁਣਦੇ ਤੁਸੀਂ ਵੀ ਨਹੀਂ। ਹਰੇਕ ਵਾਰੀ ਸਿਆਣੇ ਸਹੀ ਨਹੀਂ ਕਹਿੰਦੇ ਹੁੰਦੇ, ਕਦੇ ਛੋਟਿਆਂ ਦੀ ਵੀ ਮੰਨ ਲਈਦੀ ਹੁੰਦੀ ਹੈ।
ਸਹੀ ਗੱਲ ਆ ਪੁੱਤ ਤੁਹਾਡੀ, ਘਰ 'ਚ ਜੇ ਨੂੰਹ ਪੁੱਤ ਜਾਂ ਧੀ ਕੋਈ ਗੱਲ ਸਮਝਾਵੇ ਨਾ, ਵੱਡਿਆਂ ਨੂੰ ਸਮਝ ਲੈਣੀ ਚਾਹੀਦੀ ਹੈ।
ਹੋਰ ਕੀ।
ਅਸਲ 'ਚ ਤਾਂ ਡੈਡੀ ਗੱਲ ਨਾ ਸਾਰਾ ਟੱਬਰ ਰਲ ਕੇ ਸਲਾਹ ਕਰੇ ਤਾਂ ਗੱਲ ਬਣਦੀ ਹੁੰਦੀ ਆ, ਕਿਸੇ ਦਾ ਮੂੰਹ ਉਧਰ ਨੂੰ, ਕਿਸੇ ਦਾ ਉਧਰ ਨੂੰ, ਐ ਨਹੀਂ ਘਰ ਚੱਲਦੇ ਹੁੰਦੇ।
ਉਹ ਭਾਈ ਕੁਛ ਮੈਨੂੰ ਤੇਰੀ ਮਾਂ ਨੇ ਕਹਿਤਾ ਵੀ ਹਾਂ।
ਲੈ ਹੁਣ ਮੇਰੇ ਦੁਆਲੇ ਹੋ ਜਾ, ਪਿੰਡ ਚ ਕਿਹੜੀਆਂ ਤੂੰ ਮਾਰਦਾ ਫਿਰਦਾ ਸੀ ਗੱਲਾਂ ਵਾ।
ਲੈ
ਗਲਤੀ ਤੁਹਾਡੀ
ਸਰਪੰਚ ਤਾਂ ਬਣੀਦਾ ਹੁੰਦਾ ਜੇ ਸਾਰਾ ਪਿੰਡ ਇਕੱਠਾ ਹੋ ਕੇ ਸਾਡੇ ਘਰ ਆਉਂਦਾ। ਔਰ ਮੇਰੇ ਵੀ ਦਿਮਾਗ ਨੇ ਤੇਰੇ ਮਗਰ ਫੁਕਰੀਆਂ ਲਾਉਣ ਲਾਤਾ ਮੈਨੂੰ।
ਗਲਤੀ ਤੁਹਾਡੀ ਦੋਨਾਂ ਦੀ ਆ। ਨਾਲੇ ਡੈਡੀ, ਜ਼ਬਾਨ ਉਹ ਨਹੀਂ ਹੁੰਦੀ ਜਿਹੜੀ ਘਰ ਉਜਾੜੇ, ਜ਼ਬਾਨ ਦਿੱਤੀ ਉਹ ਹੁੰਦੀ ਆ ਜਿਹੜੀ ਘਰ 'ਚ ਵਾਧਾ ਕਰੇ। ਜਿਹੜੀ ਤੁਸੀਂ ਜ਼ਬਾਨ ਦੇ ਕੇ ਆਏ ਤੇ ਨਾ ਆ, ਉਹਨੇ ਦੇਖ ਲਓ ਕੀ ਨਤੀਜਾ ਨਿਕਲਿਆ ਉਹ ਜ਼ਬਾਨ ਦਿੱਤੀ ਦਾ।
ਹਾਂ ਪੁੱਤ, ਆਪਦਾ ਘਰ ਉਜਾੜ ਕੇ ਨਾ ਆਪਦੇ ਦਾਰੀਆਂ ਚੰਗੀਆਂ ਨਹੀਂ ਲੱਗਦੀਆਂ। ਮੈਂ ਤਾਂ ਹੁਣ
ਲੋਕ ਤਾਂ ਕਹਿਣਗੇ ਵੇ ਫੁਕਰਾ ਸਰਪੰਚ।
ਮੈਂ ਤਾਂ ਨਾ ਮੈਂ ਤਾਂ ਹੁਣ ਆਸੇ ਪਾਸੇ ਦੇ ਨੂੰ ਵੀ ਕਹੂੰ, ਜਿਹੜੇ ਮੇਰੇ ਕੋਈ ਯਾਰ ਮਿੱਤਰ ਨੇ, ਵੀ ਭਾਈ ਆਹ ਲੋਕਾਂ ਦੇ ਮਗਰ ਨਾ ਲੱਗੋ ਜਿਹੜੇ ਤੁਹਾਨੂੰ ਫੁਕਰੀਆਂ ਮਾਰ ਕੇ ਕਹਿ ਦਿੰਦੇ ਆ ਵੀ ਆ ਤੈਨੂੰ ਸਰਪੰਚ ਬਣਾਵਾਂਗੇ, ਆਹ ਕਰਾਂਗੇ। ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ। ਤੇ ਤੁਸੀਂ
ਸਹੀ ਗੱਲ ਹੈ। ਹੁਣ ਵੀਡੀਓ ਵਾਲਿਆਂ ਨੂੰ ਵੀ ਕੋਈ ਮੈਸੇਜ ਦੇ ਦਿਓ ਜਿਨ੍ਹਾਂ ਨੇ ਵੀਡੀਓ ਬਣਾਈ ਆ।
ਹੂੰ ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ।
ਅਕਾਲ।
ਸਾਰਿਆਂ ਨੂੰ। ਪਿੰਡੋਂ ਪਿੰਡ ਤੁਹਾਡੇ ਪਿੰਡਾਂ ਦਾ ਕੀ ਹਾਲ ਚਾਲ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਦੇਖੋ, ਵੋਟਾਂ ਤਾਂ ਹਰ ਪੰਜ ਸਾਲ ਬਾਅਦ ਆਉਂਦੀਆਂ ਰਹਿੰਦੀਆਂ, ਪਰ ਪਰਿਵਾਰਕ ਸਾਂਝ ਤੇ ਸਮਾਜਿਕ ਸਾਂਝ ਬਣਾਈ ਰੱਖਿਓ।
ਬਿਲਕੁਲ, ਇਹ ਕਿਉਂਕਿ ਇਸ ਪਰਿਵਾਰ ਦੀ ਕਹਾਣੀ ਨਹੀਂ ਹੈਗੀ, ਬਹੁਤ ਪਰਿਵਾਰਾਂ 'ਚ ਇਹੀ ਕੁਛ ਆ ਕਿ ਘਰ ਦਾ ਇੱਕ ਮੈਂਬਰ ਜੇ ਸਰਪੰਚੀ 'ਚ ਜਾਂ ਪੰਚ 'ਚ ਚੋਣਾਂ ਲੜਨ ਲਈ ਰਾਜੀ ਆ, ਪਰ ਸਾਰਾ ਪਰਿਵਾਰ ਉਹਦੇ ਨਾਲ ਸਹਿਮਤ ਨਹੀਂ, ਕਿਉਂਕਿ ਸਭ ਨੂੰ ਪਤਾ ਕੋਈ ਐਡਾ ਵਾਧੇ ਦਾ ਸੌਦਾ ਹੈ ਨਹੀਂ ਇਹ। ਤੇ ਕਈ ਘਰ ਦੇ ਉੱਤੋਂ ਦੀ ਹੋ ਕੇ ਜਿਹੜੇ ਬੋਲੀਆਂ ਲਾਉਂਦੇ ਨੇ, ਮੈਂ ਇੰਨੇ ਲੱਖ ਦਿੰਦਾ ਮੈਨੂੰ ਸਰਪੰਚ ਬਣਾ ਦਿਓ, ਮੈਂ ਇੰਨੇ ਲੱਖ ਦਿੰਦਾ। ਤੁਸੀਂ ਪਿੱਛੇ ਜੇ ਇੱਕ ਪੰਜ ਚਾਰ ਦਿਨ ਪਹਿਲਾਂ ਖਬਰ ਵੀ ਸੁਣੀ ਹੋਊ, ਕਿਸੇ ਨੇ ਦੋ ਕਰੋੜ ਦੀ ਬੋਲੀ ਲਾਈ ਵੀ ਜੇ ਮੈਨੂੰ ਸਰਪੰਚ ਬਣਾਉਂਦੇ ਹੋ ਹਨਾ, ਮੈਂ ਦੋ ਕਰੋੜ ਪਿੰਡ ਨੂੰ ਦਿੰਨਾਗਾ।
ਹਾਂ,
ਤੇ ਇਹ ਚੀਜ਼ਾਂ ਕੋਈ ਬਾਹਲੀਆਂ ਵਧੀਆ ਨਹੀਂ ਹੈਗੀਆਂ। ਪਿੰਡ 'ਚ ਉਂਗਲਾਂ ਲਾਉਣ ਵਾਲੇ, ਚੋਕਾਂ ਲਾਉਣ ਵਾਲੇ ਬਹੁਤ ਹੁੰਦੇ ਨੇ ਵੀ ਇਹਦਾ ਜਿਹੜੇ ਲਵੇ ਦੋ ਰੁਪਈਏ ਹੁੰਦੇ ਨੇ ਕਿਸੇ ਲਵੇ, ਵੀ ਇਹਦਾ ਘਰ ਕਿਸੇ ਲੋਟ ਖਰਾਬ ਕਰੀਏ, ਤਾਂ ਉਹ ਉਂਗਲਾਂ ਲਾਉਣ ਵਾਲਿਆਂ ਤੋਂ ਬਚ ਕੇ।
ਨਾਲੇ ਉਹ ਪੈਸੇ ਉਹ ਪੈਸੇ ਤੁਹਾਡੇ ਘਰੇ ਨਹੀਂ ਆਉਣੇ ਜਿਹੜਾ ਉਹਨੇ ਦੋ ਕਰੋੜ ਦੇਣਾ। ਤੁਸੀਂ ਕੋਈ ਸਮਝਦਾਰ ਤੇ ਸੂਝਵਾਨ ਬੰਦਾ ਚੁਣੋ ਆਪਦੀ ਵੋਟ ਦਾ ਚੰਗੀ ਤਰ੍ਹਾਂ ਇਸਤੇਮਾਲ ਕਰਕੇ। ਤੇ ਬਾਕੀ ਹਾਂ, ਤੇ ਬਾਕੀ ਜਿਹੜੇ ਆ ਮੇਰੇ ਭਰਾ ਸਰਪੰਚੀ ਪਿੱਛੇ ਖਹਿੰਦੇ ਫਿਰਦੇ ਆ ਨਾ, ਕਦੇ ਕਿਸੇ ਨੂੰ ਗੋਲੀਆਂ ਚਲਾਤੀਆਂ, ਕਿਸੇ ਨੇ ਮਾਰਤਾ, ਅੱਜ ਕੱਲ੍ਹ ਬਹੁਤ ਖਬਰਾਂ ਵੀ ਆ ਰਹੀਆਂ ਨੇ, ਤਾਂ ਪਲੀਜ਼ ਇਹ ਜਿਹੀਆਂ ਚੀਜ਼ਾਂ ਤੋਂ ਬਚ ਕੇ ਰਿਹਾ ਕਰੋ।
ਹੋਰ ਜਿਹੜਾ ਤੁਹਾਡੇ ਪਿੰਡ ਦਾ ਵਿਕਾਸ ਕਰ ਸਕੇ।
ਆਪਦੀ ਜਾਨ ਉੱਪਰ ਦੀ ਕੁਝ ਨਹੀਂ ਹੈਗਾ, ਆਪਦੇ ਪਰਿਵਾਰਾਂ ਵੱਲ ਦੇਖਿਆ ਕਰੋ।
ਬਿਲਕੁਲ। ਤੇ ਜੇ
ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ ਫੁਕਰਾ ਸਰਪੰਚ।
ਹਾਂ, ਤੇ ਤੁਹਾਡੇ ਪਿੰਡ 'ਚ ਵੀ ਜੇ ਕਿਸੇ ਦੇ ਪਿੰਡ 'ਚ ਬੋਲੀ ਲੱਗੀ ਹੈ ਸਰਪੰਚੀ ਨੂੰ ਲੈ ਕੇ, ਕਿਉਂਕਿ ਬਹੁਤ ਪਿੰਡਾਂ 'ਚ ਲੱਗੀ ਨੇ, ਤੇ ਕਿੰਨੇ ਦੀ ਲੱਗੀ ਹੈ ਕਮੈਂਟਾਂ 'ਚ ਇਹ ਵੀ ਜ਼ਰੂਰ ਦੱਸਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।